ਵੀਰ ਨੇ ਆਰਡਰ ਕਰਤਾ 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 ਦਲਵੀਰ ਨੇ ਫੋਨ।
ਕਰਤਾ ਦਲਵੀਰ ਨੇ। ਕੱਪੜੇ ਦਾ ਵੀ ਉਹਦੀ ਕੋਈ ਨਹੀਂ ਕਰੇ, ਇੱਥੇ ਹੀ ਖੜਾ
ਇੱਥੇ ਖੜਾ ਰਹਿ ਕਹਿੰਦਾ।
ਮੀਂਹ ਅੜੇ ਤੇ ਆ ਜੀ।
ਉਹ ਹੈਗਾ ਕਿਸੇ ਸਾਲ ਪਰ ਵੀ ਸਮਾਨ ਆਉਗੇ ਉਹਨਾਂ ਨੂੰ ਉੱਥੇ ਨੂੰ ਚਲੋ ਬੱਲੀ ਲੈ ਕੇ।
ਕਿਆ ਪਿਆ
ਹਾਂ,
ਮੂਸੇ ਵਾਲਾ?
ਸਿੱਧਾ ਕਰਕੇ ਲਾਈਓ ਦੇਖ ਕੇ।
ਬਸ ਸਿੱਧਾ ਹੀ ਆ ਹੁਣ।
ਇੱਧਰ ਕਹਿੰਦੇ ਨੇ ਉਹ ਮੂਹਰੇ ਦੇਖੀ, ਉੱਪਰ ਚਲ ਗਿਆ ਜ਼ਿਆਦਾ ਥੱਲੇ ਕਰ।
ਇੱਧਰ ਖੜਾ ਉਂਗਲ ਨਾ ਉਂਗਲ ਨਾ ਭੁੱਲ ਜੀ ਹੁਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਬਾਈ, ਚਾਚਾ ਨੇ ਮੀਂਹ ਰੋਕਿਆ ਹੋਇਆ ਤਾ, ਜਦੀ ਮੁੱਕ ਗਈ ਇਹਨਾਂ ਦੀ।
ਰਵੀ ਦਾ ਰਾਤ ਗਿਆਰਾਂ ਵਜੇ ਗੇੜਾ ਸੁੱਟ ਕੇ ਆਂਦਾ, ਗਿਆਰਾਂ ਵੱਜ ਗਏ ਪੂਰੇ।
ਮੀਂਹ ਵੀ ਤਾਂ ਬਾਰਾਂ ਵਜੇ ਲੱਗਿਆ ਤਾਂ ਹੀ।
ਹਾਂ,
ਕਿੰਨੀ ਹੋਈ ਉਹ ਲਾਸਟ ਵਾਲੀ?
ਲਾਟ ਵਾਲੀ ਮੈਂ ਕਹਿੰਦਾ ਉੱਨੀ ਕੁ ਹੋਣੀ ਆ ਵੀਰੇ ਨਾ,
ਬਸ
ਉੱਨੀ ਕੁ ਹੋਊਗੀ, ਉਹੀ ਸੱਠ ਦੇ ਨੇੜੇ।
ਉਨੀ ਕਿੰਨੀ ਕੁ? ਅੱਛਾ।
ਹੂੰ
ਬਘਰ ਪੂਰਾ ਕਰ ਗਈ ਆਪਣਾ, ਖਰਚਾ ਹੋਇਆ ਹੋਇਆ ਠੀਕ ਆ।
ਖਾਤਿਆ ਬਾਈ ਬਹੁਤ ਹੋਇਆ, ਦਸ ਹਜ਼ਾਰ ਦਾ ਬੀਜ ਆਇਆ ਸਾਲਾ। ਦਸ ਹਜ਼ਾਰ ਦਾ ਆ ਗਿਆ ਉਦੋਂ,
ਹਾਂ।
ਹੂੰ
ਦਸ ਹਜ਼ਾਰ ਦਾ ਬੀਜ ਆ ਗਿਆ ਇਹਦਾ।
ਹੂੰ
ਯਾਰ ਠੀਕ ਹੈ ਯਾਰ, ਹੁਣ
ਖਰਚਾ ਵੀ ਬਹੁਤ।
ਠੀਕ ਆ।
ਠੀਕ ਹੈ, ਬਸ ਸਿੱਧੀ ਸਿੱਧੀ ਚਲੇਗੀ ਮਿੰਟ ਤੇ।
ਪਿਛਲੇ ਸਾਲ ਵੀ ਐਤਕੀ ਤੂੰ ਸਮਝ ਲੈ ਵੀ ਠੀਕ ਆ।
ਇਹ ਤਾਂ ਕਹਿੰਦਾ ਸੌ ਸਤਾਨਵੇਂ ਛੱਡਣੇ ਆ, ਇਹੀ ਕਹਿੰਦਾ ਤਾਂ।
ਹੈਂ ਹਾਂ, ਹੂੰ ਟੂਰਨਾਮੈਂਟ ਤਾਂ ਹੋ ਜਾਣਾ ਸੀ, ਚੂਹਾਂ ਨੇ ਸਾਰੇ ਪਰਾਲੀ ਫੋਲ ਕੇ ਰੱਖ ਦੇਣੀ ਸੀ, ਖੱਡਾ ਕੱਢ ਕੱਢ ਕੇ।
ਮੈਂ ਫਿਰ ਟੂਰਨਾਮੈਂਟ ਕਰਾ ਦਿੰਦੇ ਉੱਥੇ। ਹੂੰ ਨਾ।
ਹੈ ਕਿ ਨਹੀਂ? ਹੁਣ ਥੱਲੇ ਤਾਂ ਹੋ ਗਈ ਥੋੜੀ ਨਾਲੇ।
ਪਰਾਲੀ ਕਰਕੇ ਪੋਲ ਹੈ ਉਹਦੇ ਚ ਖੇਤ ਚ ਐਨ।
ਹੂੰ
ਹਾਂ, ਉਹ ਰੇਹ ਬਣ ਕੇ ਦੇਖ ਤੂੰ, ਰੇਹ ਦੇਖੀ ਕਿਹੜੇ ਹਿਸਾਬ ਨਾਲ ਬਣਨਾ ਉਹਦਾ, ਇੰਨੀ ਪਰਾਲੀ ਵਿੱਚੇ ਗਈ ਥੋੜੀ।
ਹੂੰ
ਖੇਤ ਬਦਲ ਹੋ ਗਿਆ।
ਹੁਣ ਤਾਂ ਬਣ ਜਾਣੀ ਗੱਲ ਐ ਨਾ, ਜਾਂ ਬਾਉਣਾ ਦਾ ਦੇਖੀ ਤੂੰ।
ਹੋਰ
ਨਹੀਂ ਪਰਾਲੀ ਨੀ ਲੋਟ ਆਉਂਦੀ।
ਹਾਂ,
ਮੀਂਹ ਤਾਂ ਠੀਕ ਆ ਹਲੇ, ਅੱਜ ਵੀ ਲੰਘ ਜਾਣਾ ਇਹਨੇ ਬਸ, ਪੈ ਲਿਆ ਜਿਹੜਾ ਪੈਣਾ ਤਾਂ ਇਹਨੇ, ਮਾੜਾ ਮੋਟਾ ਹੋਰ ਪਊਗਾ।
ਲੰਘ ਜਾਵੇ ਬਸ, ਉਹ ਕਿਆ ਕਰਾਉਣਾ।
ਉਹ ਭਈਏ ਵੀ ਕਾਲੇ ਤੇ ਯਾਰ, ਭਈਏ ਨਾ ਉਧਰ ਬਹੁਤ ਬੁਰਾ ਹਾਲ ਹੋਇਆ ਭਈਆਂ ਦਾ।
ਹੋਰ।
ਉਹ ਤਾਂ ਕਹਿੰਦੇ ਅਸੀਂ ਲੱਦ ਕੇ ਜਾਣਾ, ਸਾਨੂੰ ਚਾਹੇ ਦਸ ਵੱਜ ਜਾਣੇ, ਜੇ ਜਾ ਕੇ ਉਹਨਾਂ ਨੇ ਦੇਖ ਲਿਆ ਵਿਚਾਰੇ ਨੇ ਰੋਟੀ ਟੁੱਕ ਕਰਨਾ ਤਾਂ ਅੱਠ
ਹੂੰ ਅੱਠ ਵੱਜ ਗਏ ਤੇ।
ਕੋਈ ਵੀ ਬੰਦਾ ਯਾਰ
ਅੱਠ ਵੱਜ ਗਏ ਉਰੀ
ਹੂੰ
ਕਹਿਣਾ ਸੌਖਾ ਏ,
ਹੈ ਕਿ ਨਹੀਂ?
ਹੂੰ
ਔਖਾ ਹੋ ਜਾਂਦਾ ਲੇਬਰ ਵਾਲੇ ਬੰਦੇ ਨੂੰ ਮੀਂਹ ਗਿਣੀ ਜਿਹੇ ਜਿਹੇ ਚ।
ਔਖਾ ਹੀ ਆ ਲੇਬਰ ਵਾਲੇ ਦਾ।
ਹੋਰ
ਹੂੰ
ਹੁਣ ਜਿਹਦਾ ਰੋਜ਼ ਦੀ ਰੋਜ਼ ਪੈਸੇ ਕਮਾ ਕੇ ਘਰ ਚੱਲਦਾ ਏ, ਉਹਨੂੰ ਤਾਂ ਔਖਾ ਏ।
ਉਹ ਰਾਤ ਤਾਂ ਨਹੀਂ ਪਿਆ, ਤੜਕੇ ਜਿਹੇ ਨੂੰ ਲੱਗਿਆ ਫੇਰ ਅੱਜ ਨਾ।
ਹਾਂ, ਉਹਨੂੰ ਤਾਂ ਮੀਂਹ ਵਿਸ ਵਰਗਾ ਲੱਗਦਾ।
ਉਹੀ ਤਾਂ ਹੈ।
ਹੋਰ ਦਿਹਾੜੀ ਕਾ ਬੰਦ ਹੈ, ਦਿਹਾੜੀ ਉਹਦੀ ਬੰਦ,
ਹੂੰ
ਹੁਣ ਜਿਹਦਾ ਦਿਹਾੜੀ ਦੇ ਸਿਰ ਪਰ ਤੇ ਘਰ ਚੱਲਦਾ ਡੇਲੀ ਦਾ,
ਸਾਰੇ ਦਿਹਾੜੀਆਂ ਬੰਦ ਹੈ।
ਹੂੰ
ਹੋਰ
ਉਹ ਬੰਦੇ ਦਾ ਔਖਾ ਹੋ ਜਾਂਦਾ, ਹੋਰ ਤਾਂ ਕੁਛ ਨਹੀਂ। ਉਹਨੂੰ ਸਭ ਦੀ ਫਿਕਰ ਹੈ।
ਤੇ ਅੱਜ ਵੀ ਆ ਘੱਟਾ ਤਿੰਨ ਚਾਰ ਲਾ ਗਿਆ ਸਵੇਰ ਦਾ, ਪੈਂਦਾ ਮਣ ਮੜਾਈ ਹੈ ਹੈਨਾ
ਹੂੰ ਹੂੰ
ਹੂੰ ਬਕਾਲ ਤੇ ਮੌਸਮ ਸਾਫ਼ ਹੈ।
ਬਾਈ ਇੰਨਾ ਵੀ ਸਾਡੇ ਕੱਲ ਤੇ ਸਾਫ ਹੋ ਜਾਵੇ ਵਧੀਆ। ਸਾਡੇ ਤਾਂ ਬਹੁਤ ਹੈ ਮੀਂਹ ਯਾਰ, ਇੰਨਾ ਦਾ ਪਾਣੀ ਦਾ ਫਾਇਦਾ ਹੋ ਗਿਆ ਪੂਰੇ ਦਾ, ਹੁਣ ਨਜਾਇਜ਼ ਪੈਂਦਾ ਇਹ ਹੈਨਾ।
ਹੁਣ ਹੁਣ ਤਾਂ ਇਹ ਨਜਾਇਜ਼ ਆ। ਹੂੰ ਹੁਣ ਨਹੀਂ ਤਾਂ ਠੀਕ ਆ ਬਸ।
ਹੂੰ ਆਹ ਤਿੰਨ ਵਾਰੀ ਆ ਲਿਆ ਸਵੇਰ ਦਾ।
ਤਵੀਆਂ ਦੁਈਆਂ ਵੀ ਭਾਈ ਤਿਆਰ ਹੋ ਗਈਆਂ, ਫੋਨ ਆ ਲਿਆ।
ਅੱਛਾ।
ਹੂੰ
ਉਹ ਲਿਫਟ ਵਾਲੀਆਂ ਗੱਲੀਆਂ ਹੈ।
ਉਹ ਕਹਿੰਦੇ ਗਿਆਰਾਂ ਹੀ ਉਹ ਵੀ।
ਹੂੰ ਲਿਫਟ ਵਾਲੀ ਨਾ ਉਹ ਦਸ ਹੈ।
ਦਸ, ਉਹ ਦਸ ਹੈ।
ਇਹ ਆਪੇ ਛੱਡ ਕੇ ਜਾਉਂਗੇ?
ਹੈਂ ਨਹੀਂ ਰੋਕਤੀਆਂ ਉੱਥੇ ਅਸੀਂ ਪੇਮੈਂਟ ਪਾਉਣੀ ਕੱਲ੍ਹ ਨੂੰ ਉਹਨਾਂ ਨੂੰ, ਸੋਮਵਾਰ ਨੂੰ ਕਿਹਾ ਤਾਂ
ਆਪੇ ਛੱਡ ਕੇ ਜਾਉਂਗੇ ਉਰੇ? ਹਾਂ।
ਕਿਆ ਕਹਿੰਦੇ ਖੜਾ ਲੂੰਗੇ ਅਸੀਂ, ਕਹਿੰਦੇ ਖੜਾ ਲੂੰਗੇ।
ਕੱਲ੍ਹ ਨੂੰ ਪਾਉਂਗੇ ਜੀ। ਹਾਂ,
ਹਾਂ
ਨਾ ਪੇਮੈਂਟ ਤੋਂ ਬਾਅਦ ਆਪੇ ਛੱਡ ਜੂਗੇ।
ਉਹ ਬਾਈ ਨੇ ਆਉਣਾ, ਉਹਨੇ ਗੁਲਾਬ ਨੇ ਆਉਣਾ ਬਾਈ ਨੇ, ਉਹਨੇ ਆਊਗਾ ਉਹ ਵੀਹ ਤਰੀਕ ਤੇ ਬਾਅਦ ਆਉਣਾ ਮੈਨੂੰ ਲੱਗਦਾ ਉਹਨੇ।
ਅੱਛਾ ਅੱਛਾ
ਬਾਕੀ ਹਲੇ ਟਿਕਟ ਲਈ ਨਹੀਂ ਸੀ, ਕਹਿੰਦਾ ਮੈਂ ਦੱਸੂਗਾ ਜਦ ਆਇਆ।
ਅੱਛਾ ਅੱਛਾ।
ਹੂੰ ਫਾਲੇ ਵੀ ਤਾਂ ਹੀ ਦੁੱਲੇ ਨਾਲ ਤੇ ਮੈਂ ਤਿਆਰ ਕਰਵਾ ਕੇ ਰੱਖਤੇ।
ਆਹੋ।
ਹੂੰ
ਹਾਲੇ ਪ੍ਰਾਈਮਰ ਮਾਰਤਾ ਕੱਲ ਉਹਨਾਂ ਨੂੰ, ਕਹਿੰਦੇ ਆਹੀ ਰੰਗ ਵਧੀਆ ਪ੍ਰਾਇਮਰੀ, ਕਹਿੰਦੇ ਪ੍ਰਾਇਮਰੀ ਠੀਕ ਆ।
ਕਿਹੜਾ
ਮੈਂ ਬੱਤ ਕਰ ਰੰਗ ਕਰਵਾ ਵਧੀਆ ਇਹਨੂੰ।
ਹੂੰ
ਹੋਰ ਕਿਹੜਾ ਕਰਾਇਆ ਸੀ ਹੁਣ?
ਆਥਾ
ਕਿਹਨੂੰ?
ਨੀਲਾ
ਉਹਦੇ ਵਾਲਿਆਂ ਨੂੰ ਨੀਲਾ ਕਰਾਇਆ, ਬਾਈ ਵਾਲਿਆਂ ਨੂੰ ਆਪਣੇ ਵਾਲਿਆਂ ਨੂੰ ਕਰਾਇਆ ਮੈਂ ਆਇਆ ਸੀ ਤਵੀਆਂ ਵਰਗਾ ਹੀ।
ਇਹਨਾਂ ਵਰਗਾ ਹੀ।
ਹਾਂ, ਅਰਜਨ ਵਾਲੀ ਕਰਵਾਤਾ।
ਹਾਂ,
ਇੱਥੇ ਕਿਹੜਾ ਪਿਆ ਉਹ?
ਕਿਹੜਾ? ਉਹ ਤਾਂ ਬਾਈ ਦਾ ਉਹਦਾ।
ਅੱਛਾ,
ਉਹਦੇ ਸਟicker ਲਿਆ ਕੇ ਰੱਖੇ ਪਿਆ, ਲਿਆ ਤੇ ਅੱਜ ਲਾ ਦੇਣੇ ਲਿਆ ਕੇ ਤੇ
ਉਹਦੇ ਸਟicker ਰਹਿੰਦੇ ਆ, ਸਟicker ਕਟਾ ਲਿਆਂਦੇ ਕੱਲ,
ਦੁੱਲੇ ਨੂੰ ਲਿਆ, ਦੁੱਲੇ ਤੇ ਲਵਾ ਦੇ ਸੈੱਟ ਜੇ ਕਰਾਂ।
ਉਹਨੂੰ ਲੱਗਿਆ ਵਾ ਦੂਏ ਨੂੰ ਕਰਨ, ਕਹਿੰਦਾ ਉਹਨੂੰ ਕਰਕੇ ਫਿਰ ਉਹਦੇ ਲਾਉਂਗੇ, ਕਹਿੰਦਾ ਉਹ ਤਾਂ ਤਿਆਰ ਹੈ, ਸਟicker ਹੀ ਲੱਗਣੇ।
ਸ਼ਾਮ ਲਾ ਦੂਗਾ। ਪਰ ਸ਼ਾਮ ਨੂੰ ਕਿਹੜੇ ਗੋਡੇ ਆ ਤੇ ਦੋ ਤਾਂ ਵੱਜ ਚੱਲੇ।
ਹੂੰ ਇਹੋ ਜਿਹੇ ਮੀਂਹ 'ਚ ਕਾਂਤ ਬਹੁਤ
ਛਾਵੇਂ ਆ,
ਹਾਂ, ਕਾਂਡ ਦਾ ਕੰਮੇ ਨਹੀਂ ਹੁੰਦਾ ਮੀਂਹ ਚ।
ਆਉਂਦੀ ਆ, ਵੀ ਮੀਂਹ 'ਚ ਕਾਂਤ ਜੀ ਆਉਣ ਲੱਗ ਜਾਂਦੀ ਆ। ਹਾਂ, ਮੈਂ ਜਾਣੇ ਨੂੰ ਕਿਤੇ ਜੀ ਕਰਦਾ,
ਕੋਈ ਕੰਮ ਨਹੀਂ ਹੁੰਦਾ।
ਹਾਂ, ਅਸੀਂ ਮੰਡ ਕਿੰਨੀ ਜਾ ਕੇ ਆਏ ਆ ਉਧਰ,
ਹੂੰ
ਇੰਨੇ ਨੂੰ ਮੀਂਹ ਪੈ ਗਿਆ।
ਮੈਂ ਲੈ ਚੱਲ ਵੀਡੀਓ ਬਣਾਉਂਦੇ ਉੱਥੇ, ਐਨੂੰ ਥੋੜਾ ਮੀਂਹ ਉਤਰਿਆ, ਫੇਰ ਨੱਠਿਆ ਆਪਣੀ ਰਸਤੇ ਮੈਂ ਭਿਓ ਦੇਣੇ ਮਖਾਈ ਨੇ।
ਹੂੰ
ਇੱਥੇ ਵੀ ਸਪਰੇਆਂ ਲੇਟ ਹੋ ਗਈਆਂ ਆਪਣੀ ਤਾਂ।
ਇਹਦਾ ਕਿਹੜਾ?
ਕਣਕ ਤਾਂ ਵਧੀਆ ਬਾਈ, ਉਹ ਕਣਕ ਬਹੁਤ ਟੌਪ ਦੀ ਖੜੀ ਹੈ।
ਹਾਂ, ਜਿਹਨੇ ਪਾਣੀ ਨਹੀਂ ਲਾਇਆ ਯਾਰ, ਉਹ ਰੇਹ ਮੰਗੋ ਲੱਗਿਆ ਉਹਨੂੰ ਲਾਤਾ।
ਪਾਣੀ ਲਾਤਾ ਸੀ
ਅਸੀਂ ਤਾਂ ਅਸੀਂ ਤਾਂ ਲਾਤਾ ਉੱਥੇ,
ਅੱਛਾ।
ਪੰਦਰਾਂ ਦਿਨ ਪਹਿਲਾਂ ਲਾਤਾ ਤਾ।
ਪੰਦਰਾਂ ਦਿਨ ਹੋ ਗਏ ਪਾਣੀ ਲੱਗੇ ਨੂੰ ਉਹਨੂੰ। ਕਣਕ ਬਹੁਤ ਟੌਪ ਦੀ ਖੜੀ ਹੈ।
ਹੂੰ
ਟੋਪ ਦੀ ਤਾਂ ਕਿਆ ਦੇਖਿਆ ਹਲੇ, ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਮਰੀਆਂ ਉਹਨਾਂ ਦੀਆਂ ਵੀ ਟੌਪ ਦੀਆਂ ਖੜੀਆਂ ਦੀਆਂ।
ਬਾ ਹੁਣ ਨਹੀਂ ਨਹੀਂ, ਊਂ ਟੌਪ ਦੀ ਖੜੀ ਹੈ ਜਿਹੜੀ ਕਹਣਾ
ਹੂੰ
ਐਣ ਗਿਰੀ ਜਿੱਥੇ ਆਪਣਾ ਏਰੀਆ ਫਿਰ
ਲੇਟ ਦੀ, ਜੇ ਕਹਿੰਦਾ ਲੇਟ ਦੀ ਯਾਰ, ਆਪਣੀ ਲੇਟ ਨਹੀਂ ਹੋ ਗਈ ਉਹਦੇ ਕਰਕੇ, ਧਾਨਾ ਕਰਕੇ
ਹੂੰ ਹਾਂ, ਤੁਹਾਡੀ ਤਾਂ ਇੰਨੀ ਲੇਟ ਹੁੰਦੀ ਅੱਜ।
ਕੋਈ ਲੇਟ ਨਹੀਂ ਤੀ, ਕਣਕਾਂ ਦਾ ਟਾਈਮ ਠੀਕ ਥਾ।
ਯਾਦ ਉਹ
ਹਾਂ,
ਕੌਣ ਗਿਆ ਲੇਟ ਤੀ? ਆ ਲੇਟ ਤਾਂ ਬੂਟੇ ਵਾਲੀਆਂ ਹੋਈਆਂ ਬਾਅਦ ਮਾ।
ਉਹ ਵੀ ਲੇਟੇ ਦੀ ਲਾ।
ਉਹ ਕਾਹਨੂੰ ਲੇਟ ਤੀ ਯਾਰ
ਉਹ ਨਹੀਂ, ਕਿਹੜੇ ਨਾਲੋਂ
ਹੁਣ ਇਹਨਾਂ ਨੇ ਨਾਲ ਤਾਂ ਲੇਟੇ ਸੀ ਜਿਕੜਾ ਆਹ ਗੇਤੀਆਂ ਕਣਕਾਂ
ਬਾਈ, ਜਿਨ੍ਹਾਂ ਨੇ ਲੇਟ ਲਾਈਆਂ ਉਹ ਜਿਹੜੀ ਇਹ ਏਰੀਆ 'ਚ ਐਣ ਪਈ ਨਾ, ਉਹਨਾਂ ਨੂੰ ਪੁੱਛ ਕੇ ਦੇਖੀ।
ਗੇਤੀਆਂ
ਹਾਂ, ਗੇਤੀਆਂ ਦਾ ਕਿਆ ਹੱਲ ਕਰਤਾ।
ਅਗੇਤੀਆਂ ਨਾਲੀਆਂ ਬਣਦੀਆਂ,
ਹਾਂ, ਖਤਮ ਕਰਤੀਆਂ ਉਹ ਜਿਨ੍ਹਾਂ ਦੀਆਂ ਪਛੇਤੀਆਂ ਸੀ, ਉਹਨਾਂ ਦਾ ਫਿਰ ਵੀ ਕੁਛ ਨਾ ਕੁਛ ਬਚ ਜਾਣਾ।
ਉਹ ਬਚ ਗਈਆਂ। ਉਹਨਾਂ ਚ ਜੇ ਉਹ ਤਿੰਨ ਲਚਕ ਜੀ ਹੁੰਦੀ ਆ, ਬਚ ਗਈਆਂ।
ਨਾਲੀ ਨਹੀਂ ਦੀ ਪਈ ਹਲੇ, ਜਿਹੜੀ ਨਾਲੀ ਚੜੀ ਹੋਈ ਬੱਲ ਨਿਸਰ ਨਿਕਲੇ ਆਈ, ਉਹ ਤਾਂ ਖਤਮ ਹੋ ਗਈਆਂ। ਪਈਓ ਬਹੁਤ ਆ।
ਬਾਕੀ ਬਈ ਬਾਰਾਂ ਵਜੇ ਹੋਏ, ਹਨੇਰਾ ਹਜੇ ਪੂਰਾ ਹੋਇਆ ਪਿਆ।
ਬਾਰਾਂ ਵਜੇ ਐ, ਲੈ ਦੋ ਵੱਜਣੇ ਵਾਲੇ ਐ,
ਹੁਣ ਕਿੰਨੇ ਵਜੇ?
ਲੈ ਚਾਰ ਤਾਂ ਨਹੀਂ ਵੱਜ ਗਏ?
ਲੈ,
ਉਈਓ ਮਰੀ ਜਾਂਦਾ ਕੈਮਰਾ ਦੇਖ। ਮੈਂ ਟਾਈਮ ਦੇਖੀ ਬੜਾ ਕਿੰਨਾ ਹੋਇਆ।
ਇੱਕ ਵਾਰ ਕਿੰਨੇ ਰਹਿ ਗਏ? ਲੈ ਦੇਖ ਲੈ ਹੈ,
ਅੱਛਾ, ਦੋ ਵੱਜ ਚੱਲੇ।
ਪਤਾ ਹੀ ਨਹੀਂ ਲੱਗਦਾ।
ਠੀਕ ਆ ਫਿਰ।
ਤੁਹਾਨੂੰ ਸੂਰਜ ਨਹੀਂ ਦਿਖਦਾ ਵੀ ਤੁਸੀਂ ਟਾਈਮ ਬਦਲ ਦੂੰਗੇ।
ਚਾਚੇ ਨਾਲ ਨਾ ਬਾਈ ਸ਼ਰਤ ਸ਼ੁਰਤ ਲਾਇਆ ਕਰੋ, ਚਾਚੇ ਦੀ ਗੱਲ ਮੰਨ ਲਿਆ ਕਰੋ।
ਹਾਂ
ਇਹਨੂੰ ਦੇਖਦੇ ਅਸੀਂ ਕਰੋੜ ਕੌਣ ਬਣੇਗਾ ਕਰੋੜਪਤੀ ਚ ਭੇਜਦੇ ਆ।
ਹਾਂ
ਪਰ ਚਾਚਾ ਐਂ ਵੀ ਕਹੇ ਕਰਦੇ ਆ ਵੀ ਫੋਨ ਲਾ ਲਾ, ਤੂੰ ਵੀ ਨੀ ਲਾਊਂਗਾ ਵੀ ਜੇ ਕੋਈ ਸਲਾਹ ਲੈਣੀ ਹੈ।
ਹੈ ਮੈਂ ਨਹੀਂ ਲਾਉਣਾ,
ਤਿੰਦੇ ਨੂੰ ਲਾਊਗਾ ਇਹਦਾ।
ਚੱਲਦੀ ਆ ਚਾਚੇ ਸਲਾਹ ਵੀ ਤੈਨੂੰ ਭੇਜ ਦੇਣਾ, ਇਹਨੇ ਲੰਬੂੜ ਜਾ ਲੈਣਾ ਉੱਤੇ।
ਪੜਨਾ ਆਉਂਦਾ ਨਹੀਂ ਉੱਪਰ ਨੂੰ ਯਾਰ, ਸਿੱਧੀ ਗੱਲ ਹੈ।
ਉਹਨੇ ਤਾਂ ਸਵਾਲ ਪੁੱਛਣੇ ਤੈਨੂੰ, ਪੜ੍ਹਨੇ ਪੁੜਨੇ ਵਾਲਾ ਕੰਮ ਹੀ ਨਹੀਂ।
ਸਵਾਲ ਦਈ ਜਾਉਂਗੇ ਹੁਣ ਸਾਨੂੰ, ਹਲੇ ਹੋਰ ਊਂਟ ਪੜਾਂਗ ਜੇ ਸਵਾਲ ਪੁੱਛੀਗੇ ਫਿਰ ਤਾਂ ਤੁਹਾਡੇ ਉੱਡਦੇ ਹੋਣੇ ਆ।
ਤੈਂ ਉਹ ਵੀ ਦੇ ਦੇਣੇ, ਤੈਂ ਉਹ ਵੀ ਦੇ ਦੇਣੇ।
ਹੈਂ ਹੂੰ ਤੁੱਕਾ ਲਾ ਕੇ ਹੈ,
ਹੂੰ
ਤੁੱਕਾ ਲਾ ਕੇ ਦੇ ਦੇਣੇ ਉਹ।
ਤੁੱਕਾ ਹੋਰ। ਜਾਂ ਮੈਂ ਆਇਆ ਉਰੇ ਚਾਰ ਕੁੱਤੇ ਪੰਜ ਬੈਠੇ।
ਉਹ ਹੁਣ ਉਹਨਾਂ ਨੇ ਬੈਠਣਾ ਹੀ ਆ ਭਾਈ ਕਿਤੇ,
ਬਹਿਣਾ ਹੀ ਆ ਠੰਡ, ਸਭ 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 ਲੁਕਦੇ ਫਿਰਦੇ, ਸਭ ਲੁਕਦੇ
ਹਾਂ, ਮੈਂ ਬਹਿ ਜਾਓ ਤੁਸੀਂ, ਤੁਹਾਨੂੰ ਤਾਂ ਮੈਂ ਕੁਛ ਨਹੀਂ ਕਹਿੰਦਾ।
ਉਹਨਾਂ ਨੇ ਬੈਠਣਾ ਹੀ ਆ, ਉਹਨਾਂ ਨੂੰ ਲੁਕਾਉਣੀ ਜਗ੍ਹਾ
ਫਿਰਦੇ ਆ।
ਹਾਂ, ਉਹ ਉੱਥੇ ਬੈਠੇ ਤੇ ਤੂੜੀ ਵਾਲੇ ਅੰਦਰ।
ਵੀ ਹੈ ਵਧੀਆ ਠੰਡ ਦੇ ਵਰਗੇ।
ਆ ਦੇਖੋ ਮੀਂਹ, ਆ ਦੇਖੋ ਪੈਂਦੀ ਆ।
ਕਿਆ
ਆ ਇੱਕ ਮੀਂਹ ਦਿਖਦਾ ਪੈਂਦਾ ਤੈਨੂੰ ਅੱਖਾਂ ਤੇ ਕਿ ਨਹੀਂ ਦਿਖਦਾ?
ਓਸ ਆ, ਓਸ ਓਸ
ਉਹ ਗਿਰਦੀ ਧੁੰਦ ਮੰਗਣਾ,
ਧੁੰਦ ਵਾਂਗ
ਮੰਗੋ।
ਬਰੀਕ ਪੀਣੀ ਗਿਰਦੀ।
ਪੈਂਦਾ ਨਾ,
ਹਾਂ, ਬਰੀਕ ਪੀਣੀ ਧੂੜ ਜੀ ਗਿਰਦੀ ਹੈ, ਧੂੜ ਜੀ।
ਹੂੰ
ਉਹ ਪਾਣੀ ਵੀ ਲੱਗਦਾ ਪਤਾ,
ਧੂੜ ਜੀ ਗਿਰਦੀ।
ਹੂੰ
ਪਾਣੀ ਤੋਂ ਵੀ ਪਤਾ ਲੱਗਦਾ।
ਦੇਖ ਲੈ ਕਿਵੇਂ ਪੈਂਦਾ ਨਾ, ਬਾਇਓ ਪੈਕੇਜ ਸਾਰ ਦੇਵੇ ਬਸ।
ਹੂੰ ਕੈਨੇਡਾ ਵਾਂਗੂ ਬਰਫ ਹੋਰੇ ਪੈਲੀ।
ਹਾਂ,
ਗਰੇਡਾ ਵਾਲੀ
ਹਾਂ,
ਬਹੁਤ ਗਿਰਦੀ।
ਗਰੇਡਾ ਹੀ ਬਣਾਤੀ ਸੀ।
ਇੱਧਰ ਨੂੰ ਬਹੁਤ ਨੁਕਸਾਨ ਕਰਿਆ ਨੇ।
ਮੋਹਾਲੀ ਦੀ ਵੀਡੀਓ ਜਿੰਦੀ ਪਾਈ ਹੋਈ, ਪਹਿਲਾਂ ਤਾਂ ਐਂ ਲੱਗਦਾ ਵੀ ਪਤਾ ਨਹੀਂ ਕਿੱਥੇ ਦੀ ਵੀਡੀਓ ਆ, ਬਾਅਦ ਮਾ ਦਿਖਦਾ ਜਾਂ ਪਿਲੀ ਕਰਦੇ ਨਾਲ ਟੈਂਪੂ ਜਾਂ ਘੁੰਮਦਾ ਦਿਖਦਾ, ਫੇਰ ਪਤਾ ਲੱਗਦਾ ਵੀ ਇੱਧਰ ਦੀ ਹੈ,
ਹੂੰ, ਉਹ ਮੈਂ ਕਿਤੇ ਕਹਿੰਦਾ ਵੀ ਫੇਕ ਕੇ ਬਣਾਈ ਹੋਈ ਆ। ਵੀਰਾ ਇੱਧਰ ਆ, ਵੀਰਾ ਇੱਧਰ ਆ।
ਫੇਰ ਪਤਾ ਲੱਗਦਾ ਏ।
ਕੋਈ ਪਤਾ ਨਹੀਂ ਮਹਾਰਾਜ ਦੇ ਹੱਥ ਵਾ ਕਿਆ, ਕੁਛ ਤੇ ਕੁਛ ਕਰ ਸਕਦਾ ਘੜੀ ਮੈਂ ਇਹ, ਹੈ ਕਿ ਨਹੀਂ?
ਹੋਰ ਕਰਿਆ ਨਹੀਂ ਉਦਣ।
ਹੋਰ ਕੋਈ ਪਤਾ ਨਹੀਂ।
ਆਪਣੇ ਏਰੀਏ ਦਾ ਬਚਾਅ ਕਰ ਗਿਆ, ਸਾਰੇ ਕਿਤੇ ਪੈ ਲਈ।
ਹੂੰ।
ਹੂੰ
ਆ ਮੈਂ ਦੇਖਿਆ ਚਾਚਾ ਜਨਵਰੀ ਚ ਵਿੱਚ ਨੂੰ ਫਰਵਰੀ ਚ ਵਿੱਚ ਨੂੰ ਉਹਨਾਂ ਦਾ ਕੰਮ ਜਿਹਾ।
ਹੁਣ ਧੁੱਪ ਚਾਹੀਦੀ ਆ, ਹੁਣ ਨਹੀਂ ਚਾਹੀਦਾ ਮੀਂਹ ਹਲੇ। ਗਾਹਾਂ ਬੈਲ ਵੀ ਇੱਕ ਅੱਧਾ ਪੈਣਾ ਹੈ, ਪਰ ਕਣਕ ਮਤਾ ਨਹੀਂ ਆਉਣਾ ਹੀ ਆਉਣਾ ਮਿੱਤਰਾ ਹੈ।
ਇੱਕਣੇ ਇੱਕਣੇ ਆਉਣਾ ਇਹਨੇ ਕਣਕ ਚ ਵੀ।
ਇੱਕ ਨਹੀਂ ਆਉਂਦਾ ਕਣਕ ਮਤਾ ਚੜ ਚੜ ਕੇ ਇੱਥੇ ਪੂਲਰਾ ਵਾ ਬਹੁਤ ਆ ਵਢਾਈ ਕਣਕ ਦੀ ਹੈ।
ਹਲਾ ਲਾ ਲੈ। ਫਬੂਲਾਂ 'ਚ ਧੁੱਪ ਵੀ ਨੀ ਲੱਗਦੀ।
ਧੁੱਪ ਵੀ ਨੀ ਲੱਗਣੀ ਹੈਗੀ ਆ, ਸੁੱਕਦੀ ਵੀ ਜੇ ਮੀਂਹ ਪੈ ਗਿਆ।
ਮੀਂਹ ਹਟੇ ਤੇ ਬਾਅਦ ਅੱਧਾ ਘੰਟਾ ਤੇ ਕੁੱਤੀ ਪਈ ਜਾਂਦੀ ਆ ਉੱਤੇ।
ਹੂੰ।
ਇੱਕ ਸਾਲ ਇੱਕ ਨਹੀਂ ਹੋਇਆ ਤਾਂ ਕੰਮ ਜਿਹੜਾ ਬੂਟੇ 'ਮਾ ਕਣਕ ਤੀ ਨਾ, ਜਦ ਤਾਂ ਚੱਲ ਖੇਤ ਨਾਲ ਅਗਲੇ ਦੇ ਜੇ ਦੋ ਕਿੱਲੇ ਲਾਏ ਵੇ ਆ, ਨਾਲ ਅਗਲਾ ਕਿੱਲਾ ਹੁੰਦਾ ਤਾਂ ਵੀ ਉਹਦੇ ਮੈਂ ਭਰੀਆਂ ਸਕਾ ਲੈਂਦੇ ਤੇ ਕੱਢ ਕੇ।
ਹੂੰ। ਹੂੰ। ਹੂੰ।
ਹੁਣ ਤਾਂ ਸੁਕਾਉਣੀ ਦੀ ਵੀ ਜਗ੍ਹਾ ਨਹੀਂ ਹੈਗੀ ਕਿਧਰੇ, ਸਾਹਮਣੇ ਬੂਟਾ ਠੁੱਕਿਆ ਪਿਆ ਅਗਲੇ ਨੇ, ਹੈ ਕਿ ਨਹੀਂ?
ਹੂੰ। ਬੂਟਾ ਐਤਕੀ ਹੋਏ ਬਹੁਤ ਗਿਆ, ਮੈਂ ਕਹਿੰਦਾ ਤਾਂ ਹੀ ਇੱਧਰ ਮੀਂਹ ਪਈ ਜਾਂਦੇ ਆ।
ਬੂਟਾ ਲੱਗੀ
ਹੋਰ
ਪਰ ਸਾਰੇ ਪਾਸੇ ਹੀ ਪੈਂਦੇ ਆ।
ਨਾ ਬੂਟਾ ਤਾਂ ਹਲੇ ਤਾਂ ਹਲੇ ਤਾਂ ਤੈਨੂੰ ਦਿਖਦਾ ਨਹੀਂ, ਪੱਤਾ ਨਹੀਂ ਹੈਗਾ, ਜਾਂ ਪੱਤਾ ਲੱਗ ਗਿਆ ਫਿਰ ਪਤਾ ਲੱਗਣਾ ਬੂਟੇ ਦੀ ਲਵਾਈ ਦਾ ਤਾਂ।
ਹਾਂ। ਆ ਪਿੰਡ ਆ ਪਿੰਡ ਨੂੰ ਆ ਕੇ ਲੱਗ ਗਏ।
ਹਾਂ, ਮੈਂ ਤੈਨੂੰ ਇਹ ਕਹਿੰਦਾ ਜਾਂ ਪੱਤਾ ਨਿਕਲਿਆ ਫਿਰ ਪਤਾ ਲੱਗਣਾ ਬੂਟੇ ਦੀ ਲਵਾਈ ਦਾ ਤਾਂ ਵੀ ਹਾਂ ਕੀ ਕਿਆ ਬੂਟਾ ਲੱਗਿਆ।
ਹੂੰ। ਮਾਰਚ ਅਪ੍ਰੈਲ ਚ ਨਿਕਲੇ ਕਰਦੇ ਮੈਂ ਕਹਿੰਦਾ ਮਾਰਚ ਦੇ ਐਂਡ ਜੇ ਚ।
ਬੂਟਾ ਹੀ ਬੂਟਾ ਦਿਖਣਾ ਉਰੇ ਆਪਣੇ।
ਹੂੰ।
ਆ ਸਾਰੀ ਛਿੜੀ ਬਿਗਲੀ ਦੇ ਦਾ ਭਾਈ ਨਾ ਸਾਰਿਆਂ ਦੀ, ਉਹ ਨਾ ਸਾੜੀ ਦਾ ਭਲਾ ਗਿਆ ਸਾਡੇ ਕੋਲ ਕਿਹੜੇ ਬਹੁਤ ਵਾਲਾ
ਤੁਹਾਡੀ।
ਸਾਡੇ ਤਾਂ ਖੜੀ ਹੈ, ਵੇਖ ਗਈ ਨੇ ਵੀ ਵੇਚਤੀ ਆ ਵਿੱਚੇ ਕੱਢ ਕੁੱਟਦੀ।
ਫਾਰਮ ਦਾ। ਮੈਂ ਤਾਂ ਫਰੀ ਵਾਲੇ ਨੂੰ ਦਿੱਤੀ ਆ ਬਾਈ, ਲੈ ਲਾ ਲਓ ਕਿਹੜੀਆਂ ਹੈਗੀਆਂ, ਠੀਕ ਨਹੀਂ ਗੱਲ?
ਇੱਕ ਰੁਪਈਆ ਕਿਸੇ ਤੇਰੀ ਲਿਆ
ਹੋਰ ਕੀ।
ਹਾਂ ਭਾਈ ਲਾ ਲਓ ਜਿੰਨੇ ਸਾਨੂੰ ਚਾਹੀਦੇ ਅਸੀਂ ਲਾ ਲਈਆਂ, ਠੀਕ ਨਹੀਂ ਗੱਲ?
ਵੀ ਲਾ ਲਓ ਭਾਈ। ਹਲੇ ਲਾਉਣੀਆਂ ਲਾਉਣੀਆਂ ਹਲੇ
ਉਹ ਤੁਹਾਡੇ ਵਾਲੀ ਪਈਆਂ।
ਉਹ ਸਾਡੇ ਉਹ ਪਰਾਂ ਪਈਆਂ ਤੀਹ ਸੀਟੀਆਂ ਬੜੀਆਂ,
ਹਾਂ।
ਪੈਂਤੀ
ਚਾਲੀ ਸੀਟੀਆਂ ਛੋਟੀਆਂ ਪਈਆਂ ਹੁਣ ਉਰਲੀਆਂ
ਅੱਛਾ।
ਪੈਂਤੀ ਲਾਉਣੀਆਂ ਅਸੀਂ ਬੜੀਆਂ ਉਹ
ਉਰਲੀਆਂ ਉਰਲੀਆਂ ਫਰਕ ਆ ਉਹਨਾਂ ਦਾ, ਛਿਟੀਆਂ ਪਰਲੀ ਦਾ।
ਹਾਂ ਹਾਂ। ਇਹ ਕਿੰਨੇ ਕਿੰਨੀਆਂ ਬੰਨੀਆਂ ਹੋਈਆਂ ਤੁਸੀਂ?
ਉਰਲੀਆਂ ਨੇ ਵੀਹ ਵੀਹ ਆ, ਚਾਲੀ ਹੋ ਗਈਆਂ, ਤਿੰਨ
ਹਾਂ।
ਪਰਲੀਆਂ ਦਸ ਦਸ, ਹਾਂ ਦਸ ਦਸ ਦੀਆਂ ਉਹ
ਭਰੀਆਂ ਤੀਹ ਭਰੀਆਂ, ਤੀਹ ਦਸ ਦਸ ਦੀ ਉਹ ਤੀਹ ਤੀਹ ਸੀਟੀਆਂ ਉਹ ਹੈ, ਸੱਤਰ ਸੀਟੀਆਂ ਪਈਆਂ ਹਲੇ। ਅਜੇ ਲਾਉਣੀਆਂ ਵੀ ਅਸੀਂ ਥੋੜ੍ਹੀਆਂ ਜਿਹੀਆਂ ਉੱਥੇ।
ਇੰਨੀ ਛੜੇ ਤੁਹਾਡੇ ਸ਼ੈੱਡ ਨੇ ਖਰਾਬ ਕਰਤੀਆਂ, ਜ਼ਿਆਦਾ ਕਰਤੀਆਂ ਨਾ।
ਸ਼ੈੱਡ ਦਾ ਜ਼ਿਆਦਾ ਕਰੀਆਂ, ਸ਼ੈੱਡ ਦਾ ਫਿਰ ਤੈਨੂੰ ਪਤਾ ਫਿਰ ਪਹਿਲਾਂ ਨਿਊ ਉੱਥੇ ਚਲੇ ਗਈ, ਫਿਰ ਵਾਲੀ ਟੁੱਟੀ ਵੀ ਸੀਟੀ ਬਹੁਤ,
ਹੂੰ। ਆਹੋ, ਘੁੰਮੀ ਫਿਰੀ ਗਏ ਮਿਸਤਰੀ।
ਮਿੱਟੀ ਪਈ।
ਉਹ ਝੋਟੇ ਨੇ ਤੋੜੀ ਹੈ,
ਹੂੰ।
ਫੇਰ ਵੀ ਠੀਕ ਹੈ ਨਿਕਲੀ ਆਈ ਯਾਰ।
ਆਹੋ, ਤੁਹਾਡਾ ਆਪਣਾ ਸਰ ਗਿਆ।
ਹਾਂ
ਮੀਂਹ ਆ ਗਿਆ ਫੇਰ।
ਇਹ ਤਾਂ ਆਈ ਜਾਂਦਾ ਸਵੇਰ ਦਾ।
ਇਹ ਆਉਣਾ ਹੀ ਆਉਣਾ ਏ, ਇਹ ਤਾਂ ਭਾਈ ਆਉਣਾ ਹੀ ਆਉਣਾ ਜੇ ਦੱਸਿਆ ਆ।
ਹੂੰ। ਨੈਟ ਪਹਿਲਾਂ ਤਿੰਨ ਤਰੀਕ ਦੇ ਬਾਅਦ ਸਾਫ ਦੱਸਦਾ ਤਾ, ਹੁਣ ਹੋਰ ਕੋਈ ਲੱਗ ਗਿਆ ਦੱਸਣ।
ਨਹੀਂ ਨਹੀਂ ਸਾਫ ਆ,
ਕੱਲ ਤਾਂ ਧੁੱਪਾਂ ਏ,
ਕੱਲ ਧੁੱਪਾ ਫੁੱਲ,
ਮੂੰਹ ਤਾਂ ਨਹੀਂ ਆ।
ਧੁੱਪਾਂ ਐ।
ਉਹ ਫੁੱਲ ਧੁੱਪਾਂ ਕੱਲ ਨੂੰ ਯਾਰ।
ਚੇਨਈ ਵਾਲਾ ਤਾਂ ਹੀ ਲਾਇਆ ਪਿਆ ਤੈਂ।
ਰੋਪੜ ਵਾਲਾ ਲਾਇਆ ਹੋਇਆ, ਚਨਈ ਵਾਲਾ ਕਾਹਤੇ ਲਾਉਣਾ, ਧੁੱਪ ਹੈ।
ਧੁੱਪ ਹੈ ਜੀ ਧੁੱਪ।
ਧੁੱਪੇ ਹੈ, ਧੁੱਪ ਹੈ।
ਧੁੱਪੇ ਧੁੱਪ
ਅੱਜੇ ਅੱਸੀ ਪਰਸੈਂਟ।
ਅੱਸੀ ਦਾ ਲੱਖ ਲਿਆ ਟਾਈਮ ਦੇਖਦਾ।
ਪੈ ਲਿਆ ਬਸ।
ਹੂੰ।
ਪੰਜ ਵਜੇ ਤੱਕ ਹੈ, ਰਾਤ ਦੇ ਬਾਰਾਂ ਵਜੇ ਤੱਕ ਹੈ।
ਅੱਸੀ ਅੱਸੀ
ਇਹ ਤੇਰਾ ਹੈਗਾ ਭਾਈ ਪੰਜ ਵਜੇ ਤੱਕ,
ਅੱਸੀ ਪੂਰਾ।
ਨਾ ਨਾ ਬਾਰਾਂ
ਪੰਜ ਵਜੇ ਤੱਕ ਸੱਤਰ ਆ, ਬਾਬਾ ਘਟੀ ਜਾਣਾ ਚਾਲੀ, ਤੀਹ, ਵੀਹ, ਪੰਜਾਹ, ਫੇਰ ਹੋ ਜਾਣਾ ਰਾਤ ਨੂੰ ਤੇ ਸੱਠ, ਉਹ ਪੰਜ ਵਜੇ ਤੱਕ ਜ਼ੋਰ
ਹਾਂ
ਬਾਰਾਂ ਵਜੇ ਤੱਕ ਹੈ ਰਾਤ ਦੇ।
ਹੈਗਾ।
ਪਵੇ ਨਾ ਯਾਰ, ਲੱਗ ਜਵੇ।
ਹੂੰ।
ਤੈਨੂੰ ਦੱਸ ਕੇ ਪੈਣੇ ਜੇ ਜਿਹਨੇ ਜਿਹਨੇ ਪੈਣਾ ਤਾਂ ਪੈਣਾ ਹੀ ਹੈ।
ਹਾਂ ਲੱਗ ਜਵੇ, ਵਧੀਆ ਹੈ।
ਜਵੀ ਦੀ ਵੀ ਆ ਗਈ ਦੋ ਢਾਈ ਸੌ ਦੀ ਐਵਰੇਜ ਆ।
ਨਾ ਨਾ ਇੰਨੀ ਨਹੀਂ ਆਈ।
ਹਾਂ, ਕਿੰਨੀ ਆਈ ਫਿਰ?
ਲੈ ਢਾਈ ਸੌ ਕਿਤੇ ਗੰਨਾ ਸਾਲਾ ਉਹ ਪੌਣੇ ਦੋ ਸੌ ਆਈ ਹੈ ਨਾ।
ਹਾਂ, ਇੱਕ ਸੌ ਸੱਤਰ ਕੁ ਕੁਇੰਟਲ ਨਿਕਲੀ।
ਇੱਕ ਸੌ ਸੱਤਰ ਕੁਇੰਟਲ ਜਵੀ।
ਯਾਰ ਕੋਈ ਵੀ ਫਸਲ ਆ ਸੱਟੇ ਦੀ ਹੈ।
ਤਿੰਨ ਸੌ ਚਾਲੀ ਹੋ ਗਈ
ਪਿਛਲੇ ਸਾਲ ਪੱਲੇ ਦੇ ਪੈਸੇ ਪਏ ਐ,
ਹਾਂ ਤਿੰਨ ਸੌ ਚਾਲੀ ਦੀ ਹੋਈ ਹੋਊਗੀ।
ਹੈ। ਹੂੰ
ਪਿਛਲੇ ਸਾਲ ਪੱਲੇ ਦੇ ਪਏ ਪੈਸੇ,
ਐਂ ਤਾਂ ਅਸੀਂ ਤਾਂ ਬੌਣੇ ਦੀ ਸਕੀਮ ਪਰ ਲਾਈ
ਐਤਕੀ ਚਾਰ ਬਚਾ ਗਈ ਬਸ
ਹੂੰ।
ਦੀ, ਅਸੀਂ ਤਾਂ ਬੌਣੇ ਦੀ ਸਕੀਮ ਪਰ ਬੀਜੀ ਸੀ ਫਿਰ।
ਆਹੀ ਕੁਛ।
ਤੂੰ ਵੀ ਆ ਵੀ ਰੇਹ ਬਣੂਗਾ ਨਹੀਂ ਵੀ ਡਾਊਨ ਹੋਈ ਰੇਹ ਬਣਾ ਦੇਣਾ, ਠੀਕ ਨਹੀਂ ਗੱਲ?
ਮੈਂ ਤਾਂ ਬੌਣੇ ਦੀ ਸਕੀਮ ਪਰ ਬੀਜੀ ਦੀ, ਮੈਂ ਹਰਾ ਹਰੀ ਖਾਦ ਬਣਾ ਦੂੰਗਾ
ਉਹ ਐਤਕੀ ਲੱਗਦਾ ਹੀ ਤਾਂ ਵੀ ਹਰਾ ਪੂਰਾ ਨਹੀਂ ਹੋਣਾ, ਪਤਾ ਨਹੀਂ ਕਾਹਤੇ।
ਸਾਹਿਬ ਜਦੋਂ ਮੁੜਿਆ ਲੱਦ ਕੇ ਆ ਗਏ,
ਆਗ
ਆ ਕੇ ਲੱਦਣ ਗਿਆ ਦਾ।
ਨਾਲੇ ਪਰਚੀ ਆ ਨਾ ਦੀ ਆਈ ਹੋਈ।
ਮੈਂ ਕਿਹਾ ਟਰੇਲਾ ਖੋਲ ਕੇ ਆ ਗਿਆ ਇਹ।
ਉਹਦੇ ਪਰ ਨਲ ਦਾ ਦਵੇ, ਪਤਾ ਕੁਝ ਨਹੀਂ ਤਾਂ।
ਸਾਹਿਬਜੋਤ ਆ। ਨਹੀਂ,
ਹੋਰ ਟਰੈਕਟਰ ਹੈਗਾ
ਸਾਹਿਬ ਜੋ ਤਾਂ ਯਾਰ
ਉਹ ਨਹੀਂ ਨਹੀਂ
ਉਹ ਨਹੀਂ ਹੈਗਾ,
ਮੈਂ ਵੀ ਉਹਦੇ ਆ।
ਉਹੀ ਹੈ।
ਉਹੀ ਆ,
ਲੈ
ਉਹ ਨਹੀਂ ਹੈਗਾ
ਉਹ ਨਹੀਂ ਹੈਗਾ,
ਉਹੀ ਹੈ।
ਯਾਰ।
ਯਾਰ ਇਹਨਾਂ ਨੇ ਮੰਨਣਾ ਹੈ।
ਨਹੀਂ
ਨੀਲੇ ਰੰਗ ਦਾ ਟਰੈਕਟਰ ਆ।
ਲੈ ਬੱਸ ਕਾ ਨੀਲੇ ਰੰਗ ਦਾ।
ਹਾਂ
ਲੈ ਹੈ ਚਾਚੇ,
ਟਰਾਲਾ ਹੀ ਨੀਲੇ ਰੰਗ ਦਾ।
ਉਹ ਯਾਰ ਟਰੈਕਟਰ ਸਾਹਿਬਜੋਤ ਵਾਲਾ ਨਹੀਂ,
ਓਏ ਮੇਰੀ ਗੱਲ ਸੁਣ, ਇਹਨਾਂ ਨੇ ਸ਼ਰਤ ਲਾਏ ਲਈ ਆਪਾਂ ਹੁਣ।
ਚੱਲ ਲਾ ਲਾ, ਅੱਜ ਲੈ ਤੇਰਾ ਵੀ ਇਤਿਹਾਸ ਤੋੜੀ ਦਈਏ। ਲੈ ਲਾ ਲਾ, ਮੁੰਨ ਤਾਂ ਟਰੈਕਟਰ ਦਿਖਦਾ ਉਹ ਆਉਂਦਾ।
ਮੈਨੂੰ ਵੀ ਦਿਖਦਾ, ਮੈਂ ਕਿਹੜਾ ਅੰਨਾ ਹੈ।
ਫਿਰ ਲਾ ਲਾ, ਫਿਰ ਲਾ ਲਾ, ਫਿਰ ਲਾ ਲਾ, ਲਾ ਲਾ, ਚੱਲ ਦੇਖੀ ਜਾਊਗੀ।
ਦੇ ਲੈ ਲਾ ਲੈ ਲਾ ਮੈਂ ਦਾ ਏ ਬ੍ਰੈਡਾਂ ਦਾ ਏ,
ਇਹ ਲੈ,
ਸਾਹਿਬਜੋਤ ਹੀ ਹੈ।
ਬ੍ਰੈਡਾਂ ਦਾ ਹੁਣ
ਬ੍ਰੈਡਾਂ ਨਹੀਂ ਲੱਗੀ, ਸਾਹਿਬਜੋਤ ਹੀ ਹੈ।
ਹਾਂ, ਆਉਣ ਦੇ ਕੋਲ ਨੂੰ ਤਾਂ ਆਉਣ ਦੇ।
ਤੈਨੂੰ ਦੱਸਤੀ ਗੱਲ
ਸਾਹਿਬਜੋਤ ਹੈ, ਸਾਹਿਬਜੋਤ ਹੈ।
ਸਾਹਿਬਜੋਤ ਆ। ਹੋ ਗਿਆ ਡੈਕ ਆ ਗਿਆ ਇੰਨਾ ਉੱਚਾ।
ਇਹਨੂੰ ਪਹਿਲਾਂ ਛਤਰੀ ਦਿਖੀ, ਹੁਣ ਛਤਰੀ ਦਿਖਣ ਲੱਗ ਗਈ। ਸਾਹਿਬਜੋਤ ਵਾਲਾ ਟਾਇਰ ਆ ਉਹਦੇ, ਦੋ ਦੋ ਫੁੱਟੇ ਟਾਇਰ ਪਾਏ ਪਏ ਸਾਹਿਬਜੋਤ ਤੇ ਆ।
ਨਹੀਂ, ਮੈਨੂੰ ਪਹਿਲਾਂ ਦਿਖਦੀ ਉਹ ਸਭ ਕੁਝ ਦਿਖਦਾ ਤਾਂ ਮੇਰੀ ਅੰਨਾ ਮੈਂ
ਲਿਆ ਭਾਈ ਬ੍ਰੈਡ।
ਕੋਲ ਤਾਂ ਆਣ ਦੇ, ਨੀਲ ਟਰੈਕਟਰ ਹਜੇ ਵੀ ਨੀਲਾ ਲੱਗਦਾ।
ਲਿਆ ਬ੍ਰੈਡ ਨਾਲ ਝੜੀ ਬਣਾ ਹੋਗੀ ਝੜੀ
ਨਹੀਂ
ਉਹ ਟਰਾਲਾ ਪਿੱਛੇ ਨੀਲਾ।
ਨਾ,
ਤੈਨੂੰ ਤਾਂ ਨਾ
ਉਹ ਤਾਂ ਖਾਲੀ ਹੋਆ, ਮੋਤੀਆਂ ਮਾਰੀਆਂ ਕੋਈ ਨਹੀਂ।
ਟਰਾਲਾ ਦਾ ਖੋਲ ਕੇ ਆ ਗਿਆ ਉਹ। ਤੇਰੇ ਮੋਤੀਆ ਉਤਰਿਆ ਓਏ। ਹੂੰ ਸਾਹਿਬਜੋਤ ਤੇ ਆ।
ਆ ਦਸ ਕਿੱਲਿਆਂ ਦਾ ਟਰੈਕਟਰ ਹੈ ਹੁਣ, ਦਸ ਕਿੱਲਿਆਂ ਦਾ ਤੁਹਾਡੇ ਟਰੈਕਟਰ ਦੀ ਪਛਾਣ ਹੁੰਦਾ ਹੈਗਾ। ਧੁੰਦ ਜੀ ਆ ਜਾਣੀ, ਉਹਦਾ ਦਿਖਦਾ ਤੁਹਾਨੂੰ
ਉਹ ਯਾਰ ਹੁਣ ਜੇ ਉਹਦਾ ਟਰੈਕਟਰ ਜਾਂਦਾ ਆਏ ਆ ਕੁਛ ਜਾਂਦਾ ਉਹ ਕੁਛ ਆ, ਉਹ ਉਹ ਕਿਹੜੇ ਇੱਕ ਮੂੰਹ ਰੱਖਦਾ ਟਰੈਕਟਰ ਦਾ।
ਹੈ। ਉਹ ਨਹੀਂ, ਮੇਰੀ ਗੱਲ ਸੁਣ, ਪਤਾ ਚੱਕਰ ਕਿਆ ਹੈ?
ਹਾਂ ਹਾਂ ਦੱਸ,
ਚੱਕਰ ਚੱਕਰ ਇਹਦਾ ਕਿ ਹੁਣ ਤੂੰ ਮੈਨੂੰ ਰਗੜਾਉਂਗਾ।
ਖੜ ਜਾ ਦੇਖਦਾ ਮੈਂ ਨੇੜੇ ਲਿਆ ਕੇ।
ਕੌਣ ਬਣੇਗਾ ਕਰੋੜਪਤੀ?
ਕੰਮ ਕਰੋੜਪਤੀ ਵਾਲਾ ਹੀ ਆ, ਮੈਨੂੰ ਸਾਹਿਬਜੋਤ ਵਾਲਾ ਵੀ ਲੱਗਦਾ।
ਸਾਹਿਬ ਜੋਤ ਆ ਯਾਰ, ਹੋਰ ਕੀ ਨਾ ਫਾਇ ਚੜਨਾ ਇਹ ਮੀਂਹ ਚ। ਇਹ ਗਿਆ ਤਾਂ ਇੱਧਰ ਨੂੰ ਟਰੇਲਾ ਨਹੀਂ ਹੈਗਾ ਪਿੱਛੇ ਜਣੀ।
ਦੇਖਦਾ ਮੈਂ ਕੀ ਹੁੰਦਾ।
ਦੇਖ ਲੈ
ਆਵਾਜ਼ ਪਛਾਣ ਲਈ ਯਾਰ ਮੈਂ ਸਲਾਂਸਰ ਖੋਲ੍ਹ।
ਖੜ ਜਾ ਖੜ ਜਾ,
ਲੱਕੀਰਾਂ ਨੂੰ ਫੋਨ ਕਰ ਦੋ, ਵੈਸੇ ਫੋਨ ਕਰ ਦੋ, ਮੈਂ ਚਾਹ ਲਿਆਉਂਦਾ।
ਸਾਹਿਬ ਜੋ ਤਾਂ ਬਈ
ਹਾਂ,
ਟਰੈਕਟਰ ਕਿਹੜਾ ਏ?
ਅੱਠ ਸੌ ਪਚਵੰਜਾ
ਹੁਣ ਡੀਡੀ ਜਦੋਂ ਆਇਆ,
ਤੀਹ ਅੱਠ ਸੌ ਪਚਵੰਜਾ ਹੈ।
ਹੋਰ ਤੂੰ ਡੀਡੀ ਜਦੋਂ ਤੱਕਦਾ ਉਹਨੂੰ,
ਨਹੀਂ, ਮੈਨੂੰ ਫੋੜ ਜਿਹੜਾ ਕੋ ਪਹਿਲਾਂ ਫੋੜ ਆਇਆ ਪਤਾ ਮੈਨੂੰ ਉਹ ਲੱਗਿਆ।
ਮੈਨੂੰ ਉਹ ਫੋੜ ਨਹੀਂ, ਮੀਂਹ 'ਚ ਜਾਣੇ ਵਾਲਾ ਨਹੀਂ ਹੈਗਾ, ਉਹਦੇ ਪਿੱਛੇ ਸਕਰੀਨ ਲੱਗੀ ਹੋਈ ਆ।
ਉਹ ਬੋਰਡ ਨਹੀਂ ਹੈਗਾ।
ਹੂੰ
ਪਿੱਛੇ
ਹਾਂ,
ਹੂੰ ਸਕਰੀਨ ਲੱਗੀ ਹੋਈ ਤੇ।
ਚੱਲਦੀ ਹੈ ਸਕਰੀਨ।
ਹੂੰ।
ਮੈਨੂੰ ਵੀ ਫੋਨ ਕਰਦਾ ਤਾ ਬਾਈ, ਕਹਿੰਦਾ ਲੈ ਜੀ ਮਾਈ ਮੈਂ ਕਿੱਥੇ ਖੜਾ ਹੋਊਂਗਾ, ਮੇਰੇ ਕੋਲ ਤਾਂ ਪਹਿਲਾਂ ਹੀ ਦੋ ਤਿੰਨ ਖੜੇ ਆ।
ਅੱਛਾ ਜੀ। ਪਹਿਲੇ ਮੀਂਹ ਪੈਂਦਾ, ਹੁਣ ਸਾਨੂੰ ਆਇਆ ਮੀਂਹ, ਮੀਂਹ ਜੇ ਤੇ ਬਾਈ ਪਾਣੀ ਪੈ ਜਾਂਦਾ ਉੱਪਰ।
ਅਗਲੇ ਦੀ ਕੋਈ ਵੀ ਬਗਾਨੀ ਚੀਜ਼ ਆ ਮੀਂਹ 'ਚ ਥੋੜ੍ਹਾ ਖੜਾ ਹੁੰਦੀ, ਆਪਣਾ ਸੰਦਾ ਅਗਲਾ ਬਾਹਰ ਖੜਾ ਦੂਗਾ।
ਹੋਰ
ਤੇਰੇ ਕੋਲ ਤਾਂ ਪਹਿਲਾਂ ਹੀ ਤਿੰਨ ਖੜੇ ਆ।
ਉਹੀ ਤਾਂ ਹੈ।
ਚਾਚੇ ਫਿਰ ਲਿਆ ਜਾ।
ਚਾਚੇ ਕਹਿੰਦਾ ਲਿਆ ਜਾ, ਹੁਣ ਹਾਰ ਗਿਆ, ਹਾਰ ਗਿਆ ਓਏ।
ਉਹਦੇ ਵਾਲਾ ਤਾਂ ਛੱਡ ਆਉਣਾ ਬਾਈ ਵਾਲਾ ਦਾ, ਗੁਲਾਬ ਬਾਈ ਵਾਲਾ ਦਾ ਦੋ ਦਿਨ ਨੂੰ ਛੱਡ ਆਉਣਾ ਬਸ, ਦੋ ਚਾਰ ਦਿਨ ਖੜਾਉਣਾ ਹੋਰ।
ਹੈਂ ਬਾਈ, ਮੈਂ ਤਾਂ ਖਾਦੇ ਵੇ ਹੁਣ
ਫਿਰ ਸ਼ਰਤ ਜਾਂ ਇੱਕ ਜਿਹਨੇ ਸ਼ਰਤ ਲਾਈ ਉਹੀ ਮੁੱਕਰ ਗਿਆ, ਫਿਰ ਕਿਆ ਫਾਇਦਾ।
ਨਾ, ਹੁਣ ਤਾਂ ਖਾਦੇ ਵੇ ਮੈਂ, ਹੁਣ ਨਹੀਂ।
ਦੂਆ ਹਲੇ ਆਪਣੇ ਕੋਲ ਲੰਬਾ ਟਾਈਮ ਕੱਢੂਗਾ।
ਆ ਫਿਰ ਇਹ ਇਹ ਅਸੀਂ ਵੀ ਹੁਣ ਹਾਕ ਮਰਾ ਦੇਣੀ।
ਨਾ ਨਾ, ਸ਼ਰਤ ਤੂੰ ਆਦ ਰੱਖੀ, ਫੇਰ ਟਾਈਮ ਸਹੀ।
ਨਾ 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 ਨਾ, ਇਹ ਅੱਜ ਹੁਣ ਦੀ ਉਹ ਬਸ ਪੰਦਰਾਂ ਵੀਹ ਮਿੰਟ ਦੀ।
ਹਾਂ, ਹੁਣ ਹੁਣ
ਨਾ ਨਾ, ਆ ਦੇਖ ਲਓ ਬਾਈ, ਮੈਂ ਕਹਿਣਾ ਹੁਣੇ ਮੁੱਕਰਦਾ।
ਹੁਣ ਤਾਂ ਮੈਂ ਖਾਦੇ ਵੈਸੇ, ਹੁਣ ਅੱਡੇ ਪਰ ਤੇ ਆਏ ਆ।
ਫੇਰ ਇਹ ਇਹ ਸ਼ਰਤ ਲਾ ਕੇ ਥੋੜੀ ਗਏ ਇਹਦਾ ਤਾਂ।
ਮੇਰੀ ਗੱਲ ਸੁਣ, ਅੱਡੇ ਪਰ ਤੇ ਆਏ, ਪੁੱਛ ਲੈ ਤ੍ਰਿਲੋਚਨ ਕਹਿੰਦਾ ਬ੍ਰੈਡ ਲਿਆਓ, ਇੱਕ ਠੰਡੇ ਦੀ ਬੋਤਲ ਲਿਆਂਦੀ, ਖਾ ਕੇ ਆਏ ਆ।
ਲੈ ਠੰਡਾ।
ਹਾਂ ਦੱਲੀ ਦਾ ਉੱਤੇ ਦੱਲੀ ਕਹਿੰਦਾ ਮੈਂ ਠੰਡਾ ਲਿਆਉਂਦਾ ਫੜ ਕੇ, ਮੈਂ ਲੈ ਫੜ ਲਿਆ ਕੋਕ ਜਾ ਫਿਰ।
ਠੰਡੇ ਦਾ ਠੰਡੇ ਪੀਣਾ
ਉਹ ਬਾਈ ਹੁਣ ਦੀ ਸ਼ਰਤ ਆ, ਹੁਣ ਮੰਗਾ ਲਾ।
ਮੈਂ ਤਾਂ ਹੁਣ ਪੀਣਾ ਨਹੀਂ ਬਾਈ।
ਕਿਆ ਬ੍ਰੈਡ ਨਾਮ ਚਾਹ ਬਾਪੂ ਲਿਓ, ਆਪ ਚੱਲ ਚੱਲੀਏ ਪਾ ਲੈ ਕੇ ਚੱਲੀਏ ਬ੍ਰੈਡ ਆ ਜਾ ਆਇਆ ਬ੍ਰੈਡ
ਹਾਂ ਚੱਲ ਫਿਰ ਜਾਂ ਜ਼ਿਆਦਾ ਲਿਆ
ਚਾਹ ਨੂੰ ਫੋਨ ਮਾਰਦੇ ਫਿਰ ਘਰ ਨੂੰ, ਉਹ ਫੋਨ ਮਾਰਦੇ ਚਾਹ ਨੂੰ, ਮੈਂ ਜਾ ਚੱਕ ਲਿਆਉਣੀ।
ਤੂੰ ਜਾ ਕੇ ਲਿਆ ਫੋਨ, ਤੂੰ ਆਪ ਬਣਾ ਲਿਆ, ਦੋ ਘੜੀ ਲੱਗਣੀ ਆ।
ਲੈ ਦੱਸ,
ਉਰੀ ਲਿਆ ਦੁੱਧ ਪੱਤੀ ਇੱਥੇ ਬਣਾ ਲੈਂਦੇ ਆ।
ਬ੍ਰੈਡ ਪਰ ਲਿਆਉਣਾ ਕੀ ਕੀ ਲਿਆਇਓ, ਜ਼ਿਆਦਾ ਨਾ ਲਿਆਇਓ।
ਇਹ ਕੀ ਕੇ ਲਿਆਉਣਾ?
ਇੱਕ ਕੀ ਲਿਆਉਣਾ ਉਹ ਕਿੰਨੇ।
ਨੂਨ ਉਹ ਫਿਰ ਉੱਪਰ ਉਹ ਫਿਰ ਚਾਟ ਮਸਾਲਾ ਸਟਾ ਲਿਆਇਓ।
ਆਹੋ ਤੂੰ
ਹੈ
ਜਾ ਤੂੰ ਚਾਹ ਲਿਆ, ਚਾਰ ਜਾਣੇ ਅਸੀਂ ਅਸੀਂ ਆ ਗਏ
ਚਾਹ ਦਾ ਬਣਾ, ਫੋਕੇ ਥੋੜੀ ਪੀ ਹੋਣੇ।
ਚਾਰ ਨਹੀਂ, ਫਿਰ ਇੱਕ ਦੋ ਤਿੰਨ ਚਾਰ, ਬੰਦਾ ਵੱਜ ਜਾਂਦਾ ਹੈ।
ਚਾਰੇ ਆ। ਚੱਲ ਛੇ ਬ੍ਰੈਡ ਲਿਆਉਂਦੇ ਆ,
ਛੇ ਲਿਆਇਓ, ਘੱਟ ਨਾ ਲਿਆਇਓ ਤੇ।
ਛੇ ਲਿਆਉਂਦੇ,
ਆਹੋ ਫਿਰ ਅਸੀਂ ਤਾਂ ਜੇ ਨਾ ਆਇਆ ਅਸੀਂ ਤਾਂ ਖਾਏ ਲੈਣੇ ਫਿਰ।
ਹਾਂ, ਛੇ ਲਿਆਇਓ।
ਛੇ ਬ੍ਰੈਡ ਲਿਆਓ।
ਚੱਲ ਫਿਰ ਲਿਆ ਤੂੰ ਚਾਹ ਲਿਆ।
ਚਲੋ ਚੱਲੀ ਚੱਲੀ ਚਲੋ।
ਲਿਆ ਫਿਰ ਮੈਂ ਜਾ ਲਿਆਵਾਂ ਭਾਈ, ਲਿਆਓ।
ਹੂੰ। ਤੇ ਲੋ ਬਾਈ ਆਪਣੇ ਕੋਲ ਵੀਰ ਆਏ ਤੇ ਕਿ ਆ ਪਟਿਆਲੇ ਸਾਈਡ ਤੇ। ਕਿਹੜਾ ਪਿੰਡ ਆ ਬਾਈ ਆਪਣਾ?
ਕਾਮੀ ਖੁਰਦ ਜੀ।
ਕਾਮੀ ਖੁਰਦਾ। ਤੇ ਬਾਈਆਂ ਦਾ ਗੱਡੀਆਂ ਦਾ ਕੰਮ ਆ ਵੀਰ
ਹਾਂਜੀ ਹਾਂਜੀ, ਸਰਦਾਰ ਤੇਰਾਂ ਤੇਰਾਂ ਕਾਰ ਬਾਜ਼ਾਰ ਆਪਣਾ ਇੰਸਟਾਗ੍ਰਾਮ 'ਤੇ ਪੇਜ ਹੈ ਜੀ, ਗੱਡੀਆਂ ਦਾ ਕੰਮ ਹੈ ਜੀ।
ਕਿਹੜੇ ਕਿਹੜੀ ਜਗ੍ਹਾ ਉਹ, ਕਿਹੜੀ ਜਗ੍ਹਾ ਆਪਣਾ?
ਆਪਣਾ ਰਾਜਪੁਰੇ ਦਫ਼ਤਰ ਹੈ ਜੀ।
ਰਾਜਪੁਰੇ, ਰਾਜਪੁਰੇ ਦਫ਼ਤਰ ਹੈ।
ਹਾਂ ਜੀ।
ਠੀਕ ਹੈ, ਠੀਕ ਹੈ।
ਕਿਆ ਵੀ ਸੇਲ ਕਰਦੇ ਗੱਡੀਆਂ ਸੈਕਿੰਡ ਹੈਂਡ?
ਨਾ?
ਸੇਲ ਕਰਾਈ, ਸੇਲ ਪਰਚੇਜ ਦਾ ਕੰਮ ਹੈ ਜੀ।
ਸੇਲ ਕਰਦੇ ਆ
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਕਿਹੜੀ ਕਿਹੜੀ ਗੱਡੀ? ਸਾਰੀਆਂ ਹੀ ਟੋਟਲੀ?
ਸਾਰੀਆਂ ਜੀ, ਛੋਟੀ ਤੇ ਬੜੀ। ਹਾਂ ਜੀ।
ਠੀਕ ਹੈ, ਠੀਕ ਹੈ। ਬਾਕੀ ਬਾਈ ਜੇ ਕਿਸੇ ਨੇ ਲੈਣੀ ਹੋਈ ਜਾਂ ਵੇਚਣੀ ਹੋਈ ਤਾਂ ਕੰਟੈਕਟ ਕਰ ਸਕਦੇ ਆ।
ਜਾਂ ਵੇਚਣੀ ਹੋਈ।
ਹਾਂਜੀ ਹਾਂਜੀ।
ਬਾਕੀ YouTube ਦਾ ਚੈਨਲ ਹੈ ਨਾ ਬਣਾਇਆ, ਕਿਆ ਨਾਮ ਤੇ ਆ?
ਹਾਂਜੀ ਵੀਰ। ਸਰਵਾਰਾ ਵਲੋਗਸ ਵੀਰ, S A R W A R A vlogs channel ਹੈ ਜੀ।
ਤੇ ਬਾਕੀ ਜਰੂਰ ਬਾਈ ਸਬਸਕ੍ਰਾਈਬ ਕਰ ਲਿਓ ਤੇ ਵੱਧ ਕੇ ਵੱਧ ਤੋਂ ਵੱਧ ਸਪੋਰਟ ਵੀ ਕਰ ਦਿਓ। ਤੇ ਜੇ ਕਿਸੇ ਨੇ ਲੈਣੀ ਹੋਈ, ਖਰੀਦਣੀ ਹੋਈ ਤਾਂ ਕੰਟੈਕਟ ਕਰ ਲਿਓ। ਜਿੱਕਣ ਆਪਾਂ ਨੇ ਉਦੋਂ ਦੀ ਵੀ ਚੰਡੀਗੜ੍ਹ ਬਣਾਈ ਤੀ ਬਾਈ, ਉੱਥੇ ਤੇ ਵੀ ਬਹੁਤ ਬੰਦੇ ਗੱਡੀਆਂ ਲੈ ਕੇ ਗਏ ਆ, ਫੋਨ ਕਰਦੇ ਹੁੰਦੇ ਤੇ ਆਪਾਂ ਨੂੰ ਲਿਆਉਣੇ ਵਾਸਤੇ। ਤੇ ਹੁਣ ਤਾਂ ਬਾਈ ਆਪਣੇ ਵੀਰ ਆਪਣੇ ਕੋਲੇ ਆ ਗਏ ਤੇ ਇਹਦੇ ਨਾਲ ਵੀ ਕੰਟੈਕਟ ਕਰ ਲਿਓ ਜੇ ਲੈਣੀ ਹੋਈ ਕਿਸੇ ਨੇ ਗੱਡੀ।
ਇੰਸਟਾਗ੍ਰਾਮ ਤੇ ਪੇਜ ਹੈ ਵੀਰੇ ਤੇਰਾਂ ਤੇਰਾਂ ਸਰਦਾਰ ਕਾਰ ਬਜ਼ਾਰੀ, ਨੰਬਰ ਦਿੱਤੇ ਹੋਏ ਨੇ ਬਾਈ ਜਿਸ
ਠੀਕ ਹੈ, ਠੀਕ ਹੈ। ਬਾਕੀ ਨੰਬਰ ਵੀ ਬੋਲਦੇ ਬਾਈ ਜੇ ਕਿਸੇ ਨੇ ਸਿੱਧੀ ਆਪਣਾ ਗੱਲ ਕਰਨੀ ਹੋਈ ਹੈ ਨਾ।
ਠੀਕ ਹੈ, ਠੀਕ ਹੈ,
ਚੁਰਾਨਵੇਂ ਇੱਕ ਪਝੱਤਰ ਬਾਈ ਛਿਆਹਠ ਸੱਤ ਸੌ ਛੱਬੀ ਜੀ, ਇੱਕ ਚੁਰਾਸੀ ਸਤਾਈ ਚੌਂਤੀ ਅਠਾਹਠ ਉੱਨੀ।
ਠੀਕ ਹੈ ਜੀ।
ਠੀਕ।
ਬਸ ਫਿਰ ਤੁਸੀਂ ਥੋੜੇ ਲੇਟ ਹੋ ਗਏ, ਨਹੀਂ ਤੁਹਾਡੇ ਵੱਲ ਤੇ ਹੀ ਲੈ ਆਉਣੀਆਂ ਤੇ ਦੋ ਗੱਡੀਆਂ ਹੈ ਚਾਚੇ।
ਹੂੰ, ਤੁਸੀਂ ਥੋੜਾ ਜਿਹਾ ਲੇਟ
ਹਾਂ
ਹਾਂ ਥੋੜੇ
ਹੋ ਗਏ।
ਚੱਲ ਦੇਖੂਗੇ ਫੇਰ ਹੀ ਨਾ, ਆਪਾਂ ਦੇਖ ਲੂਗੇ। ਅਸੀਂ ਵੀ ਤਾਂ ਲੈਣੀ ਆ, ਹਲੇ ਹਟ ਕੇ ਲੈ ਲੂਗੇ ਦੋ ਚਾਰ
ਆਓ ਮੈਂ ਤਾਂ
ਹੋਰ ਕਿਆ ਲੈ, ਦੋ ਚਾਰ ਸਾਲ
ਲੈਣੀ ਚੱਲਦੀ ਹੈ,
ਲੈ
ਤੁਹਾਨੂੰ ਤਾਂ ਹੁਣੀ ਦਵਾ ਦੇਣੀ, ਉਹ ਹੁਣੀ ਦਵਾ ਦੇਣੀ ਤੁਹਾਨੂੰ,
ਉਹ ਚੱਲਦੀ ਓ ਲੈਣੀ ਹੈ। ਨਾ ਨਾ ਹੁਣ ਨਹੀਂ
ਹੁਣੀ ਦਵਾ ਦੇਣੀ।
ਬਾਕੀ
ਲੈਣੀ ਅਸੀਂ।
ਬਥੇਰੀ ਹੋ ਗਈ।
ਵੀਰ ਪੇਜ ਦਾ ਲਿੰਕ ਪਾ ਦੇਣੀ ਹੈ ਨੀਚੇ ਡਿਸਕ੍ਰਿਪਸ਼ਨ 'ਚ।
ਆਹ ਕਹਿੰਦਾ ਬਥੇਰੀ ਹੋ ਗਈ।
ਹਾਂ, ਬਾਕੀ ਬਾਈ ਲਿੰਕ ਪਾ ਦੇਣਾ ਤੇ ਉੱਥੇ ਤੇ ਵੀ ਦੇਖ ਸਕਦੇ ਆ ਚੈਨਲ ਤੇ ਆਈਡੀ ਵੀ ਤੁਹਾਨੂੰ ਦੱਸਤੀ ਬਾਈ ਨੇ।
ਹਾਂ
ਹਾਂ ਜੀ।
ਬਾਕੀ
ਤੇ ਬਾਈਆਂ ਨੇ ਹੁਣੀ ਚੈਨਲ ਸ਼ੁਰੂ ਕਰਿਆ ਬਾਈ, ਤੇ ਹੁਣ ਪਾਏ ਕਰੂੰਗਾ ਉਹਦੀਆਂ ਜਿਹੜੀ ਵੀ ਖਰੀਦਣੀ ਜਾਂ ਵੇਚਣੀ ਇਹਨਾਂ ਨੇ ਚੀਜ਼।
ਹਾਂ ਹੂੰ
ਹਾਂ, ਦੁਬਾਰਾ ਫੇਰ ਦੱਸ ਦੇ ਨਾਂ ਕਿਆ ਚੈਨਲ ਦਾ।
ਸਰਵਾਰਾ ਵਲੋਗਸ ਜੀ।
ਠੀਕ।
ਹਾਂ ਜੀ।
ਸਾਰੇ ਬਾਈ ਸਬਸਕ੍ਰਾਈਬ ਕਰਿਓ ਚੈਨਲ ਨੂੰ, ਆਪਣੇ ਰਿਸ਼ਤੇਦਾਰੀ ਹੈ ਬਾਈ।
ਹਾਂ ਆਹ ਸਾਈਡ ਪਕੜ ਬੈਠਾ, ਸਾਹਮਣੇ ਬੈਠ।
ਤੇ ਸਾਈਡ ਪਾ ਕਾਹਨੂੰ ਬੈਠਾ ਉਹਦੇ ਰਿਸ਼ਤੇਦਾਰ
ਹੈਂ?
ਮੈਂ ਤਾਂ ਹੂੰ ਬੈਠਾ ਏ
ਕਾਹਤੇ।
ਉਹ ਕੈਮਰੇ 'ਚ ਆਉਂਦੇ ਨਹੀਂ, ਮੀਂਹ ਪੈਂਦਾ ਬਾਹਰ।
ਬਾਈ, ਰਿਸ਼ਤੇਦਾਰ ਆ ਆਪਣੇ ਮੁੰਡੇ। ਕਰਿਓ ਬਾਈ ਚੈਨਲ ਨੂੰ ਜ਼ਰੂਰ
ਹਾਂ,
ਹਾਂ,
ਸਬਸਕ੍ਰਾਈਬ ਕਰ ਲਿਓ ਯਾਰ,
ਬਾਕੀ ਵੀਰਾਂ ਦੀ ਸਪੋਰਟ ਜ਼ਰੂਰ ਕਰਿਓ ਬਾਈ।
ਕਰਿਓ ਸਪੋਰਟ ਭਾਈ ਪੂਰੀ।
ਸਪੋਰਟ ਕਰਿਓ ਬਾਈ। ਬਲੌਗ ਇਹਨਾਂ ਦੇ ਵੀ ਆਪਣੇ ਵਾਂਗ, ਜਿਵੇਂ ਆਪਾਂ ਬਲੌਗ ਪਾਉਂਦੇ ਏਦਾਂ ਹੀ ਬਲੌਗ ਪਾਉਣਾ ਇਹਨਾਂ ਨੇ।
ਬਾਕੀ ਬਾਈ ਗੱਡੀਆਂ 'ਚ ਰਹਿਤ ਵੀ ਪੂਰੀ ਕਰੂੰਗੇ, ਦੱਸ ਕੇ ਜਾਇਓ।
ਆ ਗੱਡੀਆਂ ਦਾ ਵੀ ਕੰਮ ਹੈ ਤੇ
ਹਾਂ
ਬਾ ਬਾਈ ਮਲਕੀਤ ਬਾਈ ਦਾ ਨਾਮ ਲੈ ਦਿਓ, ਰਹਿਤ ਪੂਰੀ ਹੋਊਗੀ।
ਖੇਤੀਬਾੜੀ ਦਾ ਕੰਮ ਹੈ ਬਾਈ ਬਾਈਆਂ ਦਾ।
ਹਾਂ, ਮਲਕੀਤ ਬਾਈ ਸਾਡਾ ਮੇਨ ਇਹੀ ਆ ਬਾਈ।
ਹਾਂ।
ਹੂੰ,
ਹਾਂ ਤੂੰ ਚੱਲਿਆ ਹੁਣ ਪਰਚੀ ਭਰਨ,
ਹੋਰ ਨਾ ਲਾਗੇ ਭਰਨਾ ਮੈਂ, ਹੋਰ ਅੱਜ ਤਾਂ ਕਿਰਾਏ ਵਾਲੇ ਬੰਦੇ ਆ।
ਲਾਗੇ ਭਰਨ, ਤਾਂ ਹੀ ਬੈਠਣ ਵਾਲਾ ਕੋਟ ਪਾਈ ਟੋਪੀ ਲਈ।
ਵਧੀਆ, ਮੀਂਹ ਪੈਂਦਾ ਹੁਣ ਆਪਣਾ ਅੰਦਰ ਤਾਂ ਬੈਠਾ
ਹਾਂ, ਟੌਰ ਨਾ ਉਹੀ ਭਿੱਜਦੇ ਫਿਰੀ ਜਾਓ।
ਹੂੰ ਤੁਹਾਡੇ ਤਾਂ ਨਹੀਂ ਇੱਧਰ ਮੀਂਹ ਤਾਂ ਪਹਿਲਾਂ ਜਿਹੜਾ ਪਹਿਲਾਂ ਪਿਆ ਹੈ?
ਔਲੇ ਪਏ ਦੇ ਜੀ।
ਹਾਂ, ਉਧਰ ਉਧਰ ਰਹਿਣ
ਪੈ ਲਿਆ ਇਹਨਾਂ ਦੇ, ਪੈ
ਔਲੇ ਪੈ ਲਏ ਹੈ।
ਬਹੁਤ ਹਾਂ।
ਲਿਆ ਇਹਨਾਂ ਦੇ।
ਸਨੋ ਬਣਾ ਦੀ ਮਰਦਪੁਰੀ।
ਉਰੇ
ਅੱਛਾ ਅੱਛਾ, ਫਿਰ ਤਾਂ ਤੁਹਾਡੇ ਵੀ ਕਣਕਾਂ ਦਾ ਨੁਕਸਾਨ ਕਰ ਗਿਆ
ਹਾਂਜੀ
ਇਹਨਾਂ ਦੀ ਬੋਲੀ ਉਹਦਾ
ਖਾਸਾ।
ਹਾਂਜੀ ਹਾਂਜੀ।
ਵਾਲੀ ਆ ਚੰਡੀਗੜ੍ਹ ਯਾਰ।
ਉਹੀ
ਵਾਹ ਫਿਰ
ਹਾਂ
ਪੈ ਗਈ ਉਧਰ
ਉਹੀ ਆ।
ਪੁਆਧੀ ਬੋਲੀ ਹੈ ਜੀ,
ਨੂੰ, ਹਰਿਆਣੇ ਵਾਲਾ ਇੱਧਰ
ਹਾਂ, ਪੁਆਧੀ
ਪੁਆਧੀ ਹੈ ਜੀ।
ਨੂੰ ਉਹੀ ਪੈ ਗਈ।
ਪੁਆਧੀ
ਹਾਂ ਜੀ।
ਇਹ ਤੁਹਾਨੂੰ ਕਹਿੰਦੇ ਹੁਣ ਕਿੱਕਣਾ ਬੋਲਦੇ ਆ।
ਨਹੀਂ
ਨਹੀਂ ਨਹੀਂ, ਫਰਕ ਨਹੀਂ।
ਅੰਬਾਲੇ ਅੰਬਾਲੇ ਦੇ ਨੇੜੇ ਹੀ ਪੈ ਜਾਏ ਪਿੰਡ ਮਾਰਾ, ਚੌਦਾਂ ਕਿਲੋਮੀਟਰ ਹੈ।
ਹੂੰ,
ਆਹੋ ਫਿਰ ਉਧਰ ਨੂੰ ਉਹੀ ਚਲੀ ਗਈ ਬੋਲੀ, ਉਧਰ ਨੂੰ ਇੱਥੇ ਤੇ ਕਾਲੇ ਨਾਲ, ਕਾਲੇ ਨਾਲ ਵੀ ਇਹੀ ਹੈ।
ਸਾਨੂੰ ਹਾਂ,
ਹਾਂ ਜੀ ਹਾਂ।
ਕਾਲਾ ਵੀ ਤਾਂ ਐਂ ਬੋਲਦਾ।
ਕਾਲੇ ਨਾਲ ਵੀ ਹੋਈ ਆ।
ਹਾਂ ਆਪਣਾ ਆਹ ਇਹੀ ਚਲੀ ਗਈ ਨਾ ਉਧਰਲੀ।
ਕਿਹੜਾ ਕਾਲਾ? ਇਹ ਤਾਂ ਆਹੋ,
ਇਹ ਤਾਂ ਬਦਲਦਾ।
ਘਨੌਰ ਏਰੀਆ ਪੈ ਜਾਂਦਾ, ਲੋਕਲ ਸ਼ਹਿਰ ਘਨੌਰ ਹੈ ਪੰਜ ਕਿਲੋਮੀਟਰ।
ਪਟਿਆਲੇ ਵਾਲੇ ਸਾਰੇ ਇੱਧਰ ਘਨੌਰ ਵਾਲੇ ਐਂ ਬੋਲਦੇ ਆ,
ਅੱਛਾ ਠੀਕ ਆ।
ਹਾਂ ਜੀ।
ਫਰਕ ਪੈ ਜਾਂਦਾ ਬਾਤ ਨੂੰ।
ਬਾਕੀ ਵਧੀਆ ਲੱਗਦੀ ਯਾਰ ਆਪਾਂ ਨੂੰ ਸੁਣਨ ਨੂੰ ਬੋਲੀ, ਇਹਨਾਂ ਨੂੰ ਆਪਣੀ ਵੀ ਲੱਗਦੀ ਹੋਣੀ ਆ, ਫਰਕ ਆ ਬੋਲੀ ਦਾ।
ਹਾਂ ਜੀ ਹਾਂ।
ਹੂੰ ਇਹਨਾਂ ਨੂੰ ਆਪਣੀ ਬੋਲੀ ਦਾ ਫਰਕ ਲੱਗਦਾ ਗੱਡੀ ਨੂੰ।
ਪੰਜਾਬੀ ਵੀ ਕਈ ਤਰ੍ਹਾਂ ਦੀ ਹੈ।
ਹਾਂ,
ਭਾਸ਼ਾ ਬਦਲ ਜਾਂਦੀ ਆ ਪੰਜਾਹ ਕਿਲੋਮੀਟਰ ਬਾਅਦ ਤੇ ਭਾਸ਼ਾ ਬਦਲ ਜਾਂਦੀ ਥੋੜੀ।
ਆਪਾਂ ਆਪਾਂ ਮਿਕਸ ਜੇ ਆ ਜਾਂਦੇ ਆ, ਆਪਣਾ ਇੱਧਰ ਨੂੰ ਵੀ ਇਲਾਕਾ ਪੈ ਜਾਂਦਾ, ਇੱਧਰ ਨੂੰ ਵੀ,
ਹਾਂ ਹੋਰ
ਹੂੰ ਇਹਨਾਂ ਦੀ ਬੋਲੀ ਸੋਹਣੀ ਬਹੁਤ ਲੱਗਦੀ ਆਪਾਂ ਨੂੰ ਸੁਣਨੇ ਨੂੰ।
ਵਿੱਚ ਕਈ ਸ਼ਬਦ ਮਿਲਦੇ ਆ ਆਪਣੇ। ਹਾਂ, ਸੁਣਨੇ ਨੂੰ ਵਧੀਆ ਲੱਗਦੀ ਆ।
ਹੂੰ
ਪਿਓ ਪਿਓਰ ਇਹ ਆ ਪੰਜਾਬੀ ਆ ਜਿਹੜੀ ਇਹ ਬੋਲਦੇ ਆ।
ਕਿਹੜੀ? ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ।
ਹੈਂ, ਹੋਰ ਕਿਹੜੀ ਆ ਦੱਸ, ਬੋਲ ਕੇ ਦੱਸੀ ਨਾਲੇ।
ਇਹ ਵਕੀਲ ਬੈਠਾ ਉਹ ਦੱਸੂਗਾ। ਇਹ ਵਕੀਲ
ਚਾਚੇ ਵਾਲਾ ਕਾਲਾ ਕੋਟ ਇੱਧਰ ਪਾ ਲਿਆ ਅੱਜ। ਕਾਲੇ ਨੂੰ ਪਤਾ ਬਾਈ।
ਇਹ ਦੱਸੂਗਾ ਹੁਣ।
ਉਹ ਨਹੀਂ, ਜਿਹੜੀ ਪਿਓਰ ਆ ਇਹ,
ਹੂੰ
ਹਾਂ
ਇਹ ਨਹੀਂ ਹੈ।
ਹਾਂ,
ਇਹ ਹੋਊਗੀ, ਤੁਹਾਨੂੰ ਬੋਲ ਕੇ ਕਿੱਕਣਾ ਦੱਸਾਂ ਮੈਂ। ਉਹ ਹੈ
ਦੱਸ ਕੋਈ ਅਕਸ਼ਰ ਦੱਸ ਦੇ ਜਿਕਣਾ।
ਆਉਂਦੀ ਓ ਨਹੀਂ, ਆਉਂਦੀ ਓ ਨਹੀਂ।
ਹੈ ਆਉਂਦੀ ਨਹੀਂ ਬੋਲਣੀ, ਉਹ ਹੈ ਇਹ।
ਮਾਝੇ ਸਾਈਡ ਪੈ ਜਾਏ ਪਿਓਰ ਥੋੜੀ।
ਹੂੰ
ਹਾਂ, ਇਹ ਨਹੀਂ ਹੈ ਪਿਓਰ, ਨਾ ਆਪਾਂ ਪਿਓਰ ਬੋਲਦੇ ਹਾਂ।
ਹਾਂ ਜੀ।
ਆਪਾਂ ਵੀ ਨੀ ਇੰਨੀ ਬੋਲਦੇ, ਆਪਾਂ ਪੁਆਧ ਚ ਪੈਂਦੇ ਆ,
ਕੀ ਕਰਨ ਦੇ ਇਸ ਤਰ੍ਹਾਂ ਹੀ ਹੋ ਜਾਂਦਾ ਜੀ।
ਹਾਂ, ਕਾਡੇ ਕੁੱਡੇ ਜਿੱਕਣਾ ਹੁੰਦਾ ਉਹ।
ਪੁਆਧੀ ਪੁਆਧੀ ਇਹ ਪੈ ਜਾਂਦੇ ਆਪਾਂ।
ਡੈ ਪਿਆ ਡੈ ਪਿਆ।
ਹਾਂ, ਡੇ ਇੱਕਣਾ ਕੋਸਾ ਉਹ।
ਹਾਂ ਜੀ ਹਾਂ।
ਕਈ ਤਰ੍ਹਾਂ ਦੀ ਹੈ ਵੀ, ਇੱਕ ਤਰ੍ਹਾਂ ਦੋ ਤਰ੍ਹਾਂ ਦੀ ਥੋੜੀ ਹੈ।
ਹੂੰ।
ਚੱਲ ਬਸ ਸਾਨੂੰ ਮਾਣ ਆ ਪੰਜਾਬੀ ਹੋਣ ਤੇ।
ਹੂੰ ਬਸ ਜੀ ਬਸ।
ਬਸ ਜੀ ਬਸ ਮੇਰੇ ਗੱਲ।
ਇੱਕ ਧੋਖਾ ਹੋ ਗਿਆ,
ਕਿਆ ਹੋ ਗਿਆ?
ਕਾਹਦਾ?
ਇਹਦਾ ਗੰਨਾ ਨਹੀਂ ਘਟਿਆ ਉਹਨਾਂ ਨੇ ਵੱਡਿਆ ਕੱਲ
ਉਹ ਯਾਰ
ਕਹਿੰਦੇ ਗੱਡੀ ਨੂੰ ਹਰਿਆਣੇ ਨੂੰ ਲੈ ਕੇ ਜਾਣਾ, ਉੱਥੇ ਨੂੰ ਲੈ ਕੇ ਜਾਣਾ ਏ ਹਿਮਾਚਲ ਨੂੰ। ਕਹਿੰਦੇ ਭਾਗ ਤਾਂ ਹੈ ਨਹੀਂ, ਮੈਂ ਹੁਣ ਤੈਨੂੰ ਆ ਕਿੱਥੇ ਦੇ ਦੇ ਦਈਏ।
ਕੀ ਨੇ
ਅਠੱਤੀ, ਹੂੰ ਅਠੱਤੀ ਦਾ।
ਖੇਤ ਆ ਕੇ ਮੁੜ ਗਏ।
ਅਠੱਤੀ ਨੂੰ
ਮੈਂ ਖੜ ਜਾ ਦੀ ਚੀਨੀ ਬਣਨੀ ਆ ਤੇ ਕਰਮਾਂ 'ਚ ਹੈ ਨਹੀਂ।
ਹਾਲੇ ਉਧਰ ਨੀਰੀ ਖੰਡ ਨੂੰ ਵੱਢ ਲੈ ਵੱਜ ਤਿੱਦੇ ਵਾਲੇ ਨੂੰ
ਤਿੰਦੇ
ਖਾਣ ਨੂੰ ਖਾਣ ਨੂੰ
ਖਾਦ ਤਿੱਦੇ ਵਾਲਾ ਬੂਟੇ ਵਾਲਾ ਚਲਾਤਾ।
ਲੱਗੇ ਵੇ ਛੱਲਣ
ਹਾਂ,
ਹਾਂ ਵਧੀਆ ਯਾਰ ਗੰਨਾ, ਉਹ ਦੂਏ ਨਾਲੋਂ ਰੋਡੇ ਲੈਣਾ
ਜਿਹੜੇ ਗੰਨੇ
ਵਧੀਆ ਯਾਰ, ਤਿੰਨ ਸੌ ਨੱਬੇ ਇਕਾਨਵੇਂ ਚਲੇ ਜਾਣਾ,
ਉਹਨੇ।
ਹੈ।
ਤਿੰਨ ਸੌ ਨੱਬੇ ਇਕਾਨਵੇਂ।
ਹਾਂ ਨਹੀਂ ਠੀਕ,
ਠੀਕ ਹੈ
ਫੇਰ ਸੌ ਰੁਪਏ ਉਹਨਾਂ ਨੇ ਲਵਾਈ ਆਪਣੀ, ਉਹ ਲੈ ਲੂੰਗੇ ਨੱਬੇ ਰੁਪਏ ਜੇ ਮਾੜੇ ਨੂੰ
ਉਹ
ਉਹ ਯਾਰ ਫੇਰ ਵੀ ਵੱਧ
ਵੀ ਹੱਥ ਪਾਇਆ ਜੇ
ਫੇਰ ਵੀ ਠੀਕ ਆ।
ਪੈਂਦਾ ਬੱਲੇ, ਵੱਧ ਪੈਂਦਾ।
ਫਿਰ ਵੀ ਤੇ ਹਾਂ ਤਿੰਨ ਸੌ ਤਿੰਨ ਸੌ ਫੇਰ ਉਹ ਪਾਲੀ।
ਟਾਇਲ ਵਾਲਾ ਨੱਕ ਬੁੱਲ ਮਾਰਦਾ ਕੋਈ ਵੀ ਬੰਦਾ ਯਾਰ, ਬੂਟੇ ਵਾਲੇ ਗੰਨੇ ਨੂੰ ਉਹ ਵੀ ਕਿਆ ਕਰੇ।
ਹੂੰ
ਉਹਦਾ ਦਿਖਾ ਦੇ।
ਹੂੰ
ਬਾਕੀ ਬਈ ਚੈਨਲ ਵੀ ਤੁਹਾਨੂੰ ਦਿਖਾ ਦਿੰਦੇ ਆ।
ਇੱਕਣਾ ਦਾ ਕਦੇ
ਵੀ ਹਲੇ ਵੀਰਾਂ ਨੇ ਬਾਈ ਇਹਨਾਂ ਨੇ ਦੋ ਕੇ ਵੀਡੀਓ ਪਾਈਆਂ ਏ।
ਹੂੰ ਯਾਰ ਇਹਨੂੰ ਕੋਲ ਨੂੰ ਕਰਕੇ ਦਿਖਾ ਦੇ ਮਾੜਾ।
ਇਹ ਕਹਿੰਦੇ ਵੀ ਕੋਈ ਮਹਾ ਕੋਈ ਨਾ ਭਾਈ ਆ ਜਿਓ, ਕਰ ਦਾਂਗੇ ਆਪਾਂ।
ਇਹ ਬਈ ਸਬਸਕ੍ਰਾਈਬ ਕਰ ਲਿਓ ਜਰੂਰ।
ਜ਼ਰੂਰ ਕਰਿਓ ਬਾਈ, ਸਪੋਰਟ ਕਰ ਦਿਓ ਯਾਰ।
ਹੂੰ
ਇੰਸਟਾ ਕੀ ਦਿਖਾ ਦੇ ਆਈਡੀ ਜਿਹੜੀ ਗੱਡੀਆਂ ਗਈ ਆਪਣੀ।
ਹਾਂ
ਹਾਂ ਇੰਸਟਾ ਆ ਕੰਟੈਕਟ ਕਰ ਲਓ।
ਥੋੜੇ ਜਿਹੇ ਲੇ ਹੋਏ ਲੇਟ ਗਏ।
ਹੂੰ ਹਲੇ ਤਾਂ ਦੋ ਚਾਰ ਦਿਨ ਆਪਣੇ ਕੋਲੇ ਆਉਣੀ ਹੈ।
ਮੈਂ ਇੰਸਟਾ ਦੀ ਵੀ ਦਿਖਾ ਦੇ। ਕੌਣ ਇਹ?
ਹੂੰ
ਨਾਲੇ ਇੱਧਰਲਾ ਦੇਖ ਲੂੰਗੇ ਇਲਾਕਾ।
ਨਾਲੇ ਘਮਾਉਂਦੇ ਘੁਮਾਉਂਦੇ ਮੀਂਹ ਲੱਗ ਗਿਆ ਪੈਣੇ, ਉਹਨੂੰ ਘੁਮਾ ਦੇਣਾ।
ਲਾਕਾ ਦਿਖਾ ਦੇਣਾ ਤੇ ਇਹਨੂੰ ਅੱਜ ਮੀਂਹ ਲੱਗ ਗਿਆ ਪੈਣ, ਅੱਜ ਘੁਮਾ ਦੇਣਾ ਤਾਂ ਪਹਿਲਾਂ ਦਿਨ ਪਿਆ ਦਾ ਜੀ।
ਕੱਲ ਨੂੰ ਧੁੱਪਾਂ ਲੰਘ ਜਾਣੇ, ਕੱਲ ਨੂੰ।
ਆਏ ਵੇ ਕਾਹਦਾ
ਕੱਲ ਆਏ,
ਕੱਲ
ਕੱਲ ਆਹੇ ਬਾਈ ਇੰਸਟਾਗ੍ਰਾਮ ਦੀ ਆਈਡੀ ਤੇ ਇਹਦੇ ਤੇ ਵੀ ਕੰਟੈਕਟ ਕਰ ਸਕਦੇ ਹੋ।
ਕੱਲ ਕੇ ਪਰਸੋਂ, ਪਰਸੋਂ ਆਏ ਤੇ ਨਾ।
YouTube ਤੇ ਵੀਡੀਓ ਪਾ ਦੇ ਕਰੂੰਗੇ ਗੱਡੀਆਂ ਦੀਆਂ, ਬਾਕੀ ਆਪਣੇ ਖੇਤੀਬਾੜੀ ਦੀਆਂ।
ਸੰਪਰਕ ਕਰ ਸਕਦੇ ਆ ਬਾਈ ਕਿਸੇ ਨੇ ਲੈਣੀ, ਉਹ ਵੀ ਬਲੌਗ ਵੀ ਪਾਉਣੇ ਇਹਨਾਂ ਨੇ।
ਹਾਂ
ਹਾਂ, ਖੇਤੀਬਾੜੀ ਵੀ ਕਰਦੇ ਆ।
ਹਾਂ ਬਲੌਗ ਵੀ ਪਾਉਣੇ ਆ।
ਵਧੀਆ ਵਧੀਆ ਚੱਲ
ਚਲੋ ਠੀਕ ਹੈ ਜੀ।
ਲੈ ਬੜਾ ਉਰੇ
ਲੈ ਫੜ
ਇਹ ਸਵੇਰ ਦੀ ਚੱਲਦੀ ਕੈਂਚੀ
ਉਤਰਾ ਹੀ ਫੇਰ ਮੋੜ ਲਿਆ ਆ।
ਚਾਚਾ, ਹਾਲੇ ਫਰਾਕ ਚ ਮੈਂ ਭੁੱਲ ਗਿਆ ਹੁਣ ਕੱਢਣੀ, ਮੇਰਾ ਕੀ ਕਸੂਰ ਹੈ?
ਕੈਂਚੀ ਕੈਂਚੀ।
ਕੈਂਚੀ ਦਾ ਕਸੂਰ ਆ, ਬੋਲੀ ਬੱਖੀ ਬੁੱਖੀ ਚ ਵੜ ਜੇ ਕਰਦੀ ਆ।
ਬੋਲੀ ਨਹੀਂ, ਕੈਂਚੀ ਦਾ ਕਸੂਰ ਆ ਵੀ ਭਾਈ ਤੇਰੀ ਗੇਜ ਚ ਹੈ।
ਬੋਲੀ ਨਹੀਂ।
ਚਾਚੇ ਵੱਢ ਲੋ ਕੱਖ ਹੁਣ।
ਲੈ ਹੁਣ ਕਿੱਥੇ ਵੱਢ ਹੋਣੇ ਆ, ਤੂੜੀ ਪਾ ਲੈਣੀ ਹੁਣ ਤਾਂ
ਲੈ ਉਹ ਸੁੱਕਾ ਦਾ ਪਿਆ ਏ, ਉਹੀ ਟਲਦੇ ਰਹਿੰਦੇ ਬਸ।
ਲੈ
ਹੈਗੇ ਜਾਂ ਦੋ ਘੰਟੇ।
ਫੇਰ ਸਮੁੰਦਰ ਦੇ ਕਿਨਾਰੇ ਨੂੰ ਗਰਮੀ ਬਹੁਤ ਆ।
ਹਾਂ ਦੋ
ਇੰਨੀ ਧੁੱਪ ਆ ਹੁਣ ਮੈਂ ਤੇਰੇ ਹੱਕ 'ਚ ਬੋਲਿਆ। ਠੀਕ ਆ ਬਾਈ।
ਇਹ ਸਾਰੇ ਸਭ ਨੂੰ ਆਪਣੇ ਭਰ ਕੇ ਵਿਹਲੇ ਰੱਖਦੇ ਆ।
ਆ ਬੇਲੇ ਤੂੰ ਕਿਹੜੇ ਦਿਮਾਗ ਤੜਦਾ ਇੱਥੇ ਖੜਾ ਹੀ ਆ।
ਬੱਤ ਕਰ ਇਹਦਾ ਹੱਥ ਮਾ ਪੱਲੀ ਦੇ ਜਦ ਮੂਹਰੇ ਜਾਣਾ ਤਾਂ ਪਤਾ ਲੱਗ ਜਾਂਦਾ ਵੀ ਬੰਦਾ ਕੰਮ ਆਇਆ।
ਬਾਹ ਟਾਲੋ ਕਰਦੇ। ਹਾਂ
ਹਾਂ
ਆ ਦੇਖੋ ਬਾਈ,
ਲੈ ਬਾਪੂ ਮੀਂਹ ਚ ਉੱਤੇ ਉਹ ਕਰਨ
ਕੋਈ ਨਾ
ਆ
ਲੱਗਿਆ ਹੋਇਆ।
ਉਹ ਲੰਘ ਗਿਆ, ਉਹ ਲੰਘ ਗਿਆ।
ਠੀਕ ਆ, ਇੱਧਰ ਬੰਦਾ ਗੱਗਾ ਆਪਣੇ ਗੱਗਾ ਆਪਣੇ ਪੈਰ ਦਿਖਾਉਂਦਾ,
ਆ ਵੀ ਕੰਮ
ਮੂਰੀਆਂ ਚੜਾ ਲਿਆ, ਮੂਰੀਆਂ ਚੜਾ ਲਿਆ ਕੰਮ ਆ ਬਾਈ।
ਗੱਗਾ ਆਪਣੇ ਪੈਰ ਦਿਖਾਉਂਦਾ ਇੱਧਰ
ਆ ਦੇਖੋ ਬਾਈ, ਮੇਰੇ ਵੀ ਬੁੜੀ।
ਨਾ ਯਾਰ ਚਾਚੇ ਸਾਰੀ ਸਾਰੀ ਕੁੱਲ ਮਿਲਾ ਕੇ ਕਾਚੀ ਲੱਛੀ।
ਨਾ ਲੱਚੀ ਕਾਤੀ
ਕੋਈ ਜਾ, ਤੁਰ ਜਾ, ਤੁਰ ਜਾ, ਤੁਰ ਜਾ।
ਪਾ ਲੈ ਪਾ ਲੈ ਯਾਰ ਪਾ।
ਨਾ
ਤੁਰ ਜਾ ਤੁਰ ਜਾ ਤੁਰ ਜਾ।
ਚਾਚੇ ਸਾਨੂੰ ਪਤਾ ਤੂੰ ਤੂੜੀ ਲੈਣ ਆਏਗਾ, ਕੋਈ ਥੋੜੀ ਵੱਢਣ ਆਇਆ।
ਹਾਂ
ਤੂੜੀ ਵੀ ਲਿਜਾਣੀ ਆ, ਮੈਂ ਕੱਖ ਵੱਢੂਗਾ
ਵੱਡੇ ਨਹੀਂ ਸਕਦਾ, ਕੱਖ ਨਹੀਂ ਵੜ ਸਕਦਾ।
ਤੂੰ ਲਾ ਲਾ ਸ਼ਰਤ ਆਇਆ ਫਿਰ ਤੂੜੀ ਉਹਦੇ ਪਰੇ
ਜਾਂ ਸ਼ਰਤ ਲਾ ਲਾ
ਉਹ
ਲਾ ਲਾ ਫੜਾਈ ਪਰੇ
ਉਹਦਾ।
ਅਸੀਂ ਨਹੀਂ ਵੱਢਣੇ ਕੱਖ ਮੀਂਹ ਚ ਇਹਜੇ ਚ,
ਆ
ਲਾ ਸ਼ਰਤ
ਅਸੀਂ ਦਰਸ਼ਨ ਨਾ ਆਈਆਂ।
ਦੇ ਫੇਰ ਤੁਸੀਂ ਹਾਂ ਉਹਦਾ ਲਈ ਫਿਰਦਾ ਪੰਡ ਵੱਢੀ,
ਹਾਂ
ਕਿ ਉੱਪਰ ਹੈ
ਜਿਹਨੂੰ ਮੈਸਾਂ ਦੀ
ਬਸ ਫੇਰ
ਆਗ ਲੈ ਕੇ ਆਉ ਮੀਂਹ ਚ।
ਫਿਕਰ ਆ।
ਆਹੋ ਭਾਈ, ਤੁਹਾਡਾ ਦੁੱਧ ਰੇਟ ਜ਼ਿਆਦਾ ਲੱਗਦਾ, ਸਾਡਾ ਘੱਟ ਲੱਗਦਾ, ਫਰਕ ਤਾਂ ਹੈਗਾ ਹੀ ਆ।
ਹਾਂ ਤੇ ਫਿਰ
ਇਹਦਾ ਸੇਵਾ ਰੱਖੂਗੇ ਡੰਗਰਾਂ ਦੀ ਹੁਣ, ਇਹ ਸੇਵਾ ਰੱਖੂਗੇ ਡੰਗਰ ਦਲਵੀਰ।
ਤੁਹਾਨੂੰ ਕਿਹੜਾ ਰੋਕਿਆ, ਤੁਸੀਂ ਡੋਲੀ ਲੈ ਜਾਓ ਉੱਥੇ ਨੂੰ।
ਸਾਡਾ
ਹਾਂ ਤੂੰ
ਹਾਂ
ਤਾਂ ਜੀ ਨਹੀਂ ਕਰਦਾ ਕੱਖ ਵੱਢਣ ਨੂੰ, ਅਸੀਂ ਕਿਹੜਾ
ਦੱਸ।
ਅੱਜ ਤਾਂ ਵਧਾ ਲਏ,
ਦੁੱਧ ਪਾਉਂਦੇ
ਕਹਿੰਦਾ ਵੀਹ ਰੁਪਏ ਵੱਧ ਗਏ
ਅੱਜ ਤਾਂ ਅੱਜ ਤਾਂ
ਹੈਂ।
ਰੋਜ਼।
ਬਿਜ਼ਨਸ ਵਧਾ ਲਿਆ ਆਪਣਾ।
ਹਾਂ
ਹੂੰ
ਹੋਰ ਆ ਬੱਕਰੀਆਂ ਬੁੱਕਰੀਆਂ ਛੱਡਤੀਆਂ,
ਹੂੰ
ਹੂੰ
ਹੋਰ ਹੁਣ ਤਾਂ ਘੋੜਾ ਵੀ ਛੱਡਤਾ, ਉਹ ਲੈ ਜਾਂਦੇ
ਚਾਚਾ ਕਹਿੰਦਾ ਉਹ ਪਾਉਣਾ, ਕਹਿੰਦਾ ਚੂਚੇ ਪਾਉਣੇ, ਕਹਿੰਦਾ ਬੀਬੀ ਪੰਜਾਹ ਮੈਂ।
ਜਾਂਦਾ ਗਿਆ ਦੱਸ ਸਾਰਾ ਕੁਝ ਛੱਡਿਆ ਹੀ ਆ।
ਹੈ।
ਕੌਣ ਇਹ?
ਇਹਦੇ ਡੈਡੀ ਕਹਿੰਦਾ। ਹੂੰ।
ਹਾਂ ਉਹ ਵੀ ਮੁਰਗੀਆਂ ਵੀ ਦੁੱਧ ਦਿੰਦੀ ਆ।
ਹੁਣ ਪਾ ਲਓ, ਹੁਣ ਸਿਆਲ ਆ।
ਕੋਈ ਅੱਜ ਹੁਣ ਪਾ ਲਓ, ਹੁਣ ਸਿਆਲ ਆ, ਗਰਮੀ ਖਾ ਨਹੀਂ ਨਾ ਹੁੰਦੀ।
ਕਿਆ ਕਿਆ
ਹਾਂ ਹਾਂ,
ਹੁਣ ਸਵੇਰੇ ਆਉਣ ਲੱਗੇ ਮੈਂ ਕਿਆ ਕਿਆ ਕਰਨੀ
ਹੁਣ ਤਾਂ ਸਾਲੀ ਮੂੰਹ ਲਾਲੀ ਹੁੰਦੀ ਸਿਆਲ ਦੇ ਪਹਿਲਾਂ ਪਹਿਲਾਂ
ਮਹੀਨੇ ਦੋ ਦੀ ਖੇਲ ਆ।
ਆ ਦੇਖ, ਕਹਿੰਦਾ ਹੁਣ ਤਾਂ ਲਾਲੀ ਹੋਣੀ ਚਾਹੀਦੀ ਸੀ।
ਹੈ, ਮੂੰਹ ਪਰ ਲਾਲੀ ਹੋਣੀ ਚਾਹੀਦੀ, ਦੇਸੀ ਮੁਰਗੀ ਰੱਖਣੀ ਆ ਕਹਿੰਦੇ ਹੈ।
ਹੂੰ ਹਾਂ,
ਚੱਲ ਭਾਈ ਲਾਲੀ ਆ ਵੀ ਆਜੂ।
ਲੱਗ ਗਿਆ ਉਹਦੇ ਉਹਦੇ ਮੰਗ ਗਿਰਨ ਬਰੀਕ ਜਮਾਂ ਹੀ, ਬਰੀਕ ਦਾਣਾ ਜਿਹਾ ਲੱਗ ਗਿਆ ਕਰਨ
ਹੈ
ਚਲੋ
ਉਹਦਾ ਟਾਈਮ ਲੈਂਦਾ ਵਿੱਚ ਨੂੰ ਵੀ ਆਪਣਾ ਕੰਮ ਕਰ ਲਓ ਫਟਾਫਟ
ਮੱਛਰ ਜਿਹਾ।
ਫੇ ਤੁਹਾਨੂੰ ਕੁਛ ਨਹੀਂ ਕਰਦੇ ਹੈਗੇ, ਵਿੱਚ ਵੱਡੇ ਹੋਏ ਆ।
ਇਹਦਾ ਝੜੀ ਵਾਲਾ ਬੂਰਜੀ ਆ ਤਾਂ ਤੇ ਪਿਆ ਪਈ ਜਾਣੀ, ਐ ਪਈ ਜਾਣੀ ਤਾਂ।
ਹੈ। ਹੋਰ
ਹਰਿਆਈ ਦਾ ਰੇੜਾ ਭਰਿਆ ਪਿਆ, ਛੱਡ 'ਚ ਖੜਾ।
ਉਹ ਆਏ ਆ ਜਿਨ੍ਹਾਂ ਨੇ ਬੂਟੇ ਬਾਟੇ ਲਾਏ ਆ, ਬੂਟਾ ਨਾ ਸੁੱਕ ਗਿਆ ਹੁਣ।
ਬੂਟਾ ਦਾ ਬਹੁਤ ਫਰਕ ਪੈ ਜਾਣਾ ਇਹਦਾ।
ਪਪੂਲਰ ਨੂੰ ਬਹੁਤ ਫਰਕ ਪੈ ਜਾਣਾ, ਧਰਤੀ ਗਿੱਲੀ ਹੋ ਜਾਣੀ ਸਾਰੇ, ਹੁਣ
ਬੂਟਾ ਨੂੰ ਧਰਤੀ
ਹਾਂਜੀ ਹਾਂ,
ਬੂਟਾ ਚੱਲ ਪੈਣਾ।
ਗਿੱਲੀ ਹੋ ਗਈ, ਨਰਮ ਹੋ ਗਈ ਧਰਤੀ।
ਹਾਂ,
ਸਿਆਣੀ ਗੱਲ ਆ ਜੀ। ਮੈਂ ਤਾਂ ਆਪ ਲਵਾਉਣੀਆਂ ਦੀ ਯਾਰ ਛੱਡੀਆਂ
ਪਰ ਇਹਦਾ ਐ ਕੁਛ ਨਹੀਂ ਪਤਾ ਜੇ ਗਾਹਾਂ ਜਾ ਕੇ ਔੜ ਜੀ ਲਾ ਕੇ ਸੁਕਾ ਵੀ ਦੇਣੇ।
ਮੈਂ ਕਹਿੰਦਾ ਇੱਥੇ ਥੋੜੀ ਜਿਹੀ ਫੇਰ ਫੁੱਟੇ ਆਉਣੀ ਜਿਹੜੀ ਵੱਡੀ ਹੋਈ ਆ।
ਕਿਹੜੀ
ਨਹੀਂ ਨਹੀਂ, ਇਹ ਬਾਦਣੇ ਅਸੀਂ ਤਾਂ ਜਿੱਦਣ ਬੱਤ ਆ ਗਿਆ।
ਮੈਂ ਬਾਹਰ ਦੇ ਦੇਣੀ।
ਜਦ ਤੱਕ ਬੱਤ ਆਉਣਾ ਉਹਦਾ ਬੱਤ ਹੋ ਜਾਣੇ
ਹੁਣ ਨਹੀਂ ਰੱਖਣੀ ਹੈਗੀ, ਹੁਣ ਬਾਅਦ ਹੋਣਗੇ। ਹੁਣ ਜਦੋਂ ਬਾਤ ਆ ਗਿਆ ਬਾਅਦ ਨੇ ਉਹ।
ਸਾਰੇ ਖੇਤ ਚੱਲੀਆਂ ਪਾਈਆਂ ਵੀ ਆ ਰੱਖੜੀ।
ਲੀੜਾ ਕਰਦਾ।
ਨਾ ਨਾ, ਉਹਦਾ ਲੀ ਦਾ ਕੋਈ ਫਰਕ ਨਹੀਂ।
ਕੱਲ ਯਾਰ ਦੋ ਨਾ ਕੱਢਿਆ ਟਰੈਕਟਰ, ਇੰਨੀ ਜਵੀ ਕਿੰਨੀ ਸੀ
ਹਾਂ,
ਫਸ ਗਿਆ ਤੇ ਇੱਕ ਦਿਨ
ਖੇਤ
ਪੋਲੋ ਪਾਈ
ਬੰਦਾ ਲੈ
ਤਾਂ ਗੱਲਾਂ
ਜਾਂਦੇ
ਗਿਆ ਤਾਂ
ਹੈ।
ਯਾਰ, ਐਡਾ ਟਰੈਕਟਰ ਹਾਥੀ ਹਾਥੀ ਕਹੀ ਜਾਂਦੇ ਆ ਉਹ
ਆਹ ਉਹ
ਉਹ ਖੇਤ ਖਰਾਬ ਤਾਂ।
ਖੇਤ ਗਿੱਲੇ ਆ, ਪਰਾਲੀ ਬਾਈ ਕੇ ਦਲ ਦਲ ਆ।
ਸ਼ਿਕਾਰ ਯਾਰ ਖੇਤ ਕਰ ਨਰਮ ਤਾਂ।
ਉਹ ਨਹੀਂ, ਡਰਾਈਵਰ ਦਾ ਵੀ ਫਰਕ ਆ।
ਉਹ ਨਹੀਂ ਪਾ
ਬਾਜੀ ਬਾ ਟਰੈਕਟਰ ਦਾ ਹੀ ਫਰਕ ਆ। ਆਪਣੇ ਵਾਲਾ ਟਰੈਕਟਰ ਅੱਜ ਗੰਨੇ ਦੀ ਪਰਚੀ ਲੱਦ ਹੋ ਰਹੀ, ਘਰਾਂ ਖੜਾ ਹੋਇਆ ਟੌਰ ਨਾਲ। ਪੰਪ
ਉਹ ਤੇ ਫਿਰ
ਜਾਂ ਜਾਂ ਤਾਂ ਫੋਨ ਕਰਿਆ,
ਕਿਰਾਏ ਦਾ ਫਾਇਦਾ ਦੱਸੋ ਕਿਆ ਏ?
ਤੂੰ ਮੈਂ
ਜਾਂ ਤਾਂ ਸਾਲੇ ਦੀ ਸੂਨ ਫੋਨ ਸੁੱਚ ਬੰਦ ਆਉਂਦੀ ਹੈ ਵੀ ਭਾਈ ਟਰੈਕਟਰ ਲਿਆ ਤੇਰਾ ਪੰਪ ਚੈੱਕ ਕਰ ਲਈ ਹੈ।
ਕੀ ਦਾ
ਜਾਂ ਤਾਂ ਸਾਲੇ ਬੰਦ ਕਰ ਦਿੰਦੇ ਆ ਵੀ ਭਾਈ ਲਿਆ ਟਰੈਕਟਰ ਨੂੰ।
ਆ ਦੇ ਲੈ ਫੋਨ ਰੱਖਿਆ ਪਿਆ, ਫੋਨ ਸਾਲਾ ਹੁਣੀ ਜਲ ਜਵੇ ਜੇ ਅੱਧ- ਅੱਧ- ਕਦੇ
ਹਾਂ
ਜਲ ਜਲ ਵੇਲਾ ਜਲਣਾ ਜ਼ਰੂਰ ਲੈ ਫੜਾ ਉਰੇ।
ਸਵਿਚ ਆਫ ਕਰਿਆ, ਜੇ ਕਦੇ ਸਵਿਚ ਆਫ ਕਰਿਆ ਹੋਵੇ।
ਜਾਣਾ ਜ਼ਰੂਰ ਆ, ਜਾਣਾ ਜ਼ਰੂਰ ਆ।
ਦਲਵੀਰ ਨੇ ਲੈਣਾ ਹੁਣ ਦੇ ਦੇਣਾ ਚੱਕ ਉਧਰ ਵੀ।
ਆਏ ਦੇਖ ਲੈ, ਇਹਨਾਂ ਐਂਬੂਲੈਂਸ ਵਾਲੇ ਨਹੀਂ ਪਹਿਲਾਂ ਚੱਕਦੇ ਜਿੰਨੀ ਛੇਤੀ ਮੈਂ ਚੱਕ ਲੈਂਦਾ ਰੇਕ ਦਾ ਫੋਨ।
ਹਾਂ, ਲੈ ਫੜਾ।
ਬੱਤ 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 ਕਰ ਬੱਤ ਕਰ।
ਰਾਤ ਨੂੰ ਕਿਹਨੂੰ ਯਾਦ ਕਰਦਾ ਹੁੰਦਾ ਜਿਹਦੇ ਫੋਨ ਕਰ ਦਿੰਦਾ ਨਾਲੇ ਜਦ।
ਹੂੰ
ਹਾਂ,
ਕਹਿੰਦਾ ਹੈਗਾ ਕੁਝ। ਦਲਵੀਰ ਨੇ ਆਰਡਰ ਕਰਤਾ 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 ਦਲਵੀਰ ਨੇ ਫੋਨ।
ਕੱਪੜੇ ਦਾ ਵੀ ਹੋਣੀ ਕੋਈ ਨਹੀਂ ਕਰੇ, ਇੱਥੇ ਹੀ ਖੜਾ
ਇੱਥੇ ਖੜਾ ਰਹਿ ਕਹਿੰਦਾ
ਮੀਂਹ ਅੜੇ ਤੇ ਆ ਜੀ।
ਉਹ ਹੈਗਾ ਕਿਸੇ ਤਾਕਤਵਰ ਵੀ ਸਮਾਨ ਆਉਗੇ ਨਾ ਉੱਥੇ ਨੂੰ ਚਲੋ ਬੱਲੀ ਦੇ।
ਕਿਆ ਪਿਆ?
ਹਾਂ, ਉਰੇ ਬੈਠਦੀਆਂ ਜਾਇਆ ਬੈਠਦੀਆਂ ਉਹਨੇ ਸੈੱਟ ਜਿੱਧਰ।
ਚੱਲ ਉਹਨਾਂ ਨੇ ਬੈਠਣਾ ਹੀ ਹੈ ਕਿਤੇ।